AFS ਹੈਗੀ ਕੀ ਆ ਤੇ ਕਿੱਦਾਂ ਕੰਮ ਕਰਦੀ ਆ?
ਸਟੈਂਡਰਡ Agreement ਹੈ ਜਿਹੜਾ ਕਿ ਰੇਰਾ ਦੇ ਵੱਲੋਂ ਬਣਾਇਆ ਗਿਆ।
ਤੇ ਸੰਧੂ ਸਾਹਿਬ, ਤੁਸੀਂ ਮੈਂਸ਼ਨ ਕੀਤਾ ਸੀ A to G, ਤੇ ਉਹਦੇ ਵਿੱਚ ਹੈਗਾ ਕੀ ਆ?
ਇਹਦੇ ਵਿੱਚ ਹੈਗਾ ਜਿੰਦ ਜੀ ਲੀਗਲ ਟਾਈਟਲ ਸਰਚ ਰਿਪੋਰਟ। B ਤੇ ਆ ਜਾਂਦਾ ਹੈਗਾ ਤੁਹਾਡਾ ਆਥੈਂਟੀਕੇਟਿਡ ਕਾਪੀ ਆ ਜਾਂਦੀ ਹੈ। ਰੇਰਾ ਨੇ ਕੀਤਾ ਹੋਇਆ ਹੈ ਕਿ ਪ੍ਰਾਪਰਟੀ ਕਾਰਡ ਜ਼ਰੂਰ ਬਣੇਗਾ, ਕਿਹੜੇ ਮੇਕਸ ਨੇ, ਕਿਹੜੇ ਬ੍ਰਾਂਡਸ ਨੇ, ਇਹਨਾਂ ਚੀਜ਼ਾਂ ਨਾਲ ਉਹ ਲੁਭਾਉਂਦਾ ਹੈ।
ਇਹ ਚੀਜ਼ਾਂ ਦੇ ਵਿੱਚ ਲਾਲਚ ਦੇ ਵਿੱਚ ਆਣ ਕੇ ਤੇ ਜਿਹੜਾ ਬਾਇਰ ਹੈਗਾ ਉਹ ਫਸ ਜਾਂਦਾ ਆ।
ਜੇ ਉਹ ਰਿਟਨ Agreement ਦੇ ਹਿਸਾਬ ਨਾਲ ਹੋਵੇ ਜਾਂ ਪ੍ਰੋਪਰ ਪ੍ਰੋਸੀਜਰ ਦੇ ਹਿਸਾਬ ਨਾਲ ਹੋਵੇ, ਉਹ ਜ਼ਿਆਦਾ ਬੈਟਰ। ਤੇ ਜਿਹੜਾ ਬਿਲਡਰ ਹੁੰਦਾ ਹੈ, ਉਹ ਫੋਟੋਗ੍ਰਾਫਸ ਲੈ ਕੇ ਸਾਈਟਸ ਦੀਆਂ ਤੇ ਉਹ ਬੈਂਕ ਨੂੰ ਇੱਕ ਰਿਪੋਰਟ ਭੇਜ ਦਿੰਦਾ।
ਹੂੰ ਹੂੰ
ਕਈ ਵਾਰ ਕੀ ਹੁੰਦਾ ਕਿ ਉਹ ਰਿਪੋਰਟ ਭੇਜਦਾ, ਬੈਂਕ ਵਾਲੇ ਫਿਜ਼ੀਕਲੀ ਵਿਜ਼ਿਟ ਕਰਕੇ ਸਾਈਟ ਤੇ ਦੇਖਦੇ ਨੇ।
ਹੂੰ ਹੂੰ
ਪ੍ਰਮੋਟਰ ਨੂੰ ਕਈ ਵਾਰ ਆਪਣੀ ਰਿਕਵਰੀ 'ਚ ਪ੍ਰੋਬਲਮ ਆ ਜਾਂਦੀ। Section 19 sub clause 1, section 19 sub clause 2।
ਹੂੰ
ਜਿਵੇਂ ਕਾਰ ਬਾਜ਼ਾਰ ਲੱਗਦਾ ਸੰਡੇ ਨੂੰ, ਐਤਵਾਰ ਨੂੰ ਲੱਗਦਾ ਹੁੰਦਾ, ਉਵੇਂ ਬਿਲਡਰਾਂ ਦਾ ਵੀ ਬਾਜ਼ਾਰ ਸੰਡੇ ਨੂੰ ਲੱਗਦਾ।
ਹੂੰ ਸਹੀ ਆ। ਬੱਚਿਆਂ ਦੀ ਪੜ੍ਹਾਈ ਖਾਤਰ ਜਿਹੜੇ ਆ, ਸਪੈਸ਼ਲੀ ਜੇ ਗੱਲ ਕਰੀਏ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ, ਉਹ ਵੀ ਫਿਰ ਸ਼ਹਿਰਾਂ 'ਚ ਆਣ ਕੇ ਫਲੈਟਸ ਲੈ ਲੈਂਦੇ ਆ।
ਕਾਰਪੇਟ ਏਰੀਆ ਤੇ ਸੁਪਰ ਏਰੀਆ ਜਾਂ ਤੁਹਾਡੇ ਕੋਲ ਦੋਨੋਂ ਹੁੰਦੇ ਨੇ, ਤੁਹਾਨੂੰ ਲੋਡਿੰਗ ਦਾ ਪਤਾ ਲੱਗ ਜਾਂਦਾ ਕਿ ਮੇਰੇ ਤੇ ਲੋਡਿੰਗ ਕਿੰਨੀ ਹੈ।
ਹੂੰ
55% ਦਾ ਮੈਂ ਤੁਹਾਨੂੰ ਪੈਸੇ ਦੇ ਰਿਹਾ, ਬਟ ਮੈਂ ਪੇ ਕਰ ਰਿਹਾ 100% ਦਾ।
ਹੂੰ
ਮੁੱਦਾ ਇਹੀ ਹੈ ਕਿ Agreement For Sale ਹੈ, ਇਹਨੂੰ ਇੱਕ ਕਾਗਜ਼ ਨਾ ਸਮਝਿਆ ਜਾਏ, ਇਹ ਤੁਹਾਡਾ ਸਭ ਤੋਂ ਜ਼ਰੂਰੀ ਡਾਕੂਮੈਂਟ ਹੈ।
ਹੂੰ
ਬਿਲਡਰ ਤਾਂ ਹਮੇਸ਼ਾ ਚਾਹੇਗਾ ਉਹ ਚੀਜ਼ਾਂ ਨਾ ਕਲੀਅਰ ਹੋਣ, ਜਿਹੜਾ ਚੀਜ਼ ਲਿਖਤ ਚ ਆ ਗਈ ਉਹ ਲਿਖਤ ਚ ਆ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jindi Marjani ਤੇ ਆਪ ਸਭ ਦਾ ਸਵਾਗਤ ਹੈ Zara Bach Ke ਇਨ Public Guardian.
ਮੈਂ Palbachan Sandhu.
ਤੇ ਹਾਂਜੀ ਦੋਸਤੋ, ਨਵਾਂ ਸ਼ੋਅ ਲੈ ਕੇ ਹਾਜ਼ਰ ਹੋ ਗਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ, ਤੁਹਾਡੇ ਵਿਹੜਿਆਂ ਦੇ ਵਿੱਚ, Zara Bach Ke. ਤੇ Zara Bach Ke ਕਿਹਤੋਂ ਰਹਿਣਾ ਸੰਧੂ ਸਾਹਿਬ?
ਜਿਹੜੇ ਫਾਲਸੀਫਾਈ ਪ੍ਰਮੋਟਰਸ ਨੇ ਜਾਂ ਜਿਹੜੇ ਫੇਕ ਇਨਫੋਰਮੇਸ਼ਨ ਦਿੰਦੇ ਨੇ ਜਾਂ ਝਾਂਸੇ 'ਚ ਲੈ ਕੇ ਜੈਨੂਅਨ ਬੋਨਾਫਾਈਡ ਅਲੋਟੀਜ਼ ਨੂੰ ਫਸਾ ਲੈਂਦੇ ਨੇ।
ਤੇ ਬਿਲਕੁਲ ਦੋਸਤੋ, ਤੇ ਅੱਜ ਤੁਹਾਡੇ ਲਈ ਅਸੀਂ ਰੀਅਲ ਏਸਟੇਟ ਦੇ ਉੱਤੇ ਇਨਫੋਰਮੇਸ਼ਨ ਲੈ ਕੇ ਹਾਜ਼ਰ ਹਾਂ। ਤੇ ਸੰਧੂ ਸਾਹਿਬ, ਅੱਜ ਆਪਾਂ AFS, ਪਹਿਲਾਂ ਤਾਂ ਸਾਡੇ ਦੋਸਤਾਂ ਨੂੰ ਦੱਸੋ ਕਿ AFS ਹੈਗੀ ਕੀ ਆ ਤੇ ਕਿੱਦਾਂ ਕੰਮ ਕਰਦੀ ਆ?
ਜਿੰਦੀ ਜੀ, AFS ਹੈਗਾ Agreement For Sale, ਜਿਹੜਾ ਬਿਲਡਰਸ ਬਾਇਰਸ ਦਾ Agreement ਹੁੰਦਾ ਬੇਸਿਕਲੀ, ਜਿਹੜਾ ਇੱਕ ਸਟੈਂਡਰਡ Agreement ਹੈ ਜਿਹੜਾ ਕਿ ਰੇਰਾ ਦੇ ਵੱਲੋਂ ਬਣਾਇਆ ਗਿਆ, ਇੱਕ ਮਾਡਲ Agreement ਬਣਾਇਆ ਗਿਆ, ਜਿਸ ਦੇ ਵਿੱਚ ਕੀ ਆਪਾਂ ਕਾਫੀ ਡਿਟੇਲਸ ਨੇ ਜਿਹਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ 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 ਤੇ ਇਹ ਕਿੰਨਾ ਕੁ ਜ਼ਰੂਰੀ ਹੈਗਾ ਆ ਕੋਈ ਵੀ ਘਰ ਜਾਂ ਕੋਈ ਵੀ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ?
ਜੋ ਦੇਖੋ, ਹੁੰਦਾ ਕੀ ਹੈ ਕਿ ਜਿਹੜਾ ਅਲੋਟੀ ਹੈ ਜਾਂ ਜਿਹੜਾ ਬਾਇਰ ਹੈ ਬੇਸਿਕਲੀ, ਪਹਿਲਾਂ ਤਾਂ ਅਲੋਟੀ ਮੈਂ ਦੱਸਦਾ ਕਿ ਅਲੋਟੀ ਕੌਣ ਹੈ।
ਹੂੰ ਹੂੰ
ਅਲੋਟੀ ਉਹ ਸ਼ਖਸ ਹੈ ਜਿਸ ਨੇ ਪ੍ਰਾਪਰਟੀ ਖਰੀਦਣੀ ਹੈ, ਲੀਜ਼ ਤੇ ਲੈਣੀ ਹੈ ਜਾਂ ਉਹਨੇ ਬਾਈ ਕਰਨੀ ਹੈਗੀ ਹੈ, ਬਾਈ ਹੈ, ਤੇ ਉਹ ਪ੍ਰਮੋਟਰ ਤੋਂ ਜਾਂ ਜਿਹੜਾ ਬੰਦਾ ਟਰਾਂਸਫਰ ਕਰ ਰਿਹਾ ਹੈਗਾ ਉਹ ਹੀ is allottee as per the RERA Act।
ਹੂੰ ਹੂੰ ਹੂੰ
ਤੇ ਉਹ ਅਲੋਟੀ ਦੇ ਰਾਈਟਸ ਨੇ ਜਿਹੜੇ ਉਹ AFS agreement ਦੇ ਵਿੱਚ ਨੇ, ਜਿਹੜੇ ਕਿ ਉਹਨੂੰ ਪਤਾ ਹੋਣੇ ਚਾਹੀਦੇ ਨੇ ਕਿ ਮੇਰੇ ਕੀ ਰਾਈਟਸ ਨੇ, ਮੈਂ ਕੀ ਮੰਗਣਾ ਹੈ ਉਹ ਤੋਂ, ਕੀ ਦੇਖਣਾ ਹੈ।
ਸਹੀ ਆ।
ਇੱਕ ਤਰ੍ਹਾਂ ਦਾ ਬੇਸਿਕਲੀ ਕੀ ਹੈ ਕਿ ਜਦੋਂ AFS, ਇੱਕ ਮਾਡਲ AFS ਬਣਾਤਾ ਹੈ ਰੇਰਾ ਨੇ, ਜਿਹਦੇ ਵਿੱਚ ਕਾਫੀ ਅਨੈਕਸ਼ਰਸ ਨੇ ਜਿਹੜੇ ਉਹਨੇ ਮੰਗਣੇ ਨੇ ਉਹ ਤੋਂ, ਪ੍ਰਮੋਟਰ ਤੋਂ, at the time of booking.
ਹੂੰ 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 ਹੂੰ
Booking ਇਹ ਹੁੰਦੀ ਹੈ ਕਿ ਜਦੋਂ ਆਪਾਂ ਕੋਈ ਪ੍ਰਾਪਰਟੀ ਪਸੰਦ ਆ ਜਾਂਦੀ ਹੈ ਤੇ ਉਹ ਆ ਕੇ ਕਹਿੰਦਾ ਕਿ ਚਲੋ ਜੀ, ਹੁਣ ਆਪਾਂ ਫਿਰ ਫਾਈਨਲ ਕਰ ਲਈਏ। ਫਾਈਨਲ ਉਹ ਨੂੰ ਕਹਿੰਦੇ ਨੇ ਬੁਕਿੰਗ, ਪ੍ਰੀ ਬੁਕਿੰਗ ਹੋ ਗਈ ਉਹ ਬੇਸਿਕਲੀ। ਉਹਦੇ ਵਿੱਚ ਉਹ ਆਪਣਾ ਕਹਿੰਦਾ ਕਿ ਚਲੋ ਠੀਕ ਹੈ ਜੀ, ਬੁਕਿੰਗ ਕਰ ਲੈਂਦੇ ਹਾਂ, ਤੁਸੀਂ ਮੈਨੂੰ ਹੁਣ ਆਪਣੇ ਕਾਗਜ਼ ਦਿਖਾ ਦਿਓ ਜਿਹੜੇ ਕਿ AFS ਦੇ ਵਿੱਚ ਮੈਂਸ਼ਨਡ ਨੇ। ਮੈਂ ਇੱਕ ਇੱਕ ਕਰਕੇ ਸਾਰੇ ਦੱਸੂੰਗਾ ਤੁਹਾਨੂੰ। A ਤੋਂ ਲੈ ਕੇ G ਤੱਕ ਨੇ ਜਿਹੜੇ ਕਿ ਉਹਨਾਂ ਨੇ ਮੰਗਣੇ ਨੇ, ਜਿਹੜਾ ਕਿ ਰਾਈਟ ਹੈ ਉਹਦਾ ਅਲੋਟੀ ਦਾ ਮੰਗਣਾ ਤੇ ਬਿਲਡਰ ਨੇ ਉਹਨੂੰ ਪ੍ਰੋਵਾਈਡ ਕਰਨੇ ਨੇ।
ਠੀਕ ਆ।
ਉਸ ਤੋਂ ਬਾਅਦ ਉਹਨੂੰ ਤਸੱਲੀ ਹੋ ਜਾਂਦੀ ਹੈ ਉਹ ਸਾਰੇ ਜਗ੍ਹਾ, ਫਿਰ ਉਹ ਕਹਿੰਦਾ ਕਿ ਲਓ ਜੀ, ਹੁਣ ਆਪਾਂ ਸਾਈਨ ਅਪ ਕਰ ਲੈਂਦੇ ਹਾਂ। ਫਿਰ ਉਹ ਜਿਹੜਾ ਬੁਕਿੰਗ ਅਮਾਉਂਟ ਹੈ, ਮੈਂ ਬਾਰ-ਬਾਰ ਜ਼ੋਰ ਦਊਂਗਾ ਇਸ ਗੱਲ ਦੀ ਕਿ it should not be more than 10% of the consideration price. ਜੋ ਵੀ ਪ੍ਰਾਪਰਟੀ ਦੀ ਪ੍ਰਾਈਸ ਹੈ, ਉਹ 10% ਤੋਂ ਉੱਪਰ ਉਹਨੇ ਬੁਕਿੰਗ 'ਚ ਨਹੀਂ ਦੇਣਾ। ਬਾਕੀ ਉਹ ਸ਼ਡਿਊਲ ਬਣ ਜਾਂਦੀ ਹੁੰਦੀ ਹੈ ਬਾਅਦ 'ਚ ਕਿ ਕਿੰਨੀ ਪੇਮੈਂਟ ਪਲਾਨ ਹੈ, ਕੀ ਹੈ ਬਾਕੀ ਸਾਰਾ। ਬਾਕੀ ਜਿਵੇਂ ਜਿਵੇਂ ਤੁਸੀਂ ਉਹਦੇ ਵਿੱਚ ਅੱਗੇ ਜਾਂਦੇ ਹੋ ਡਿਟੇਲ ਦੇ ਵਿੱਚ, ਤੇ ਉਹ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਹੈਗੀਆਂ।
ਹੂੰ ਹੂੰ ਤੇ ਸੰਧੂ ਸਾਹਿਬ, ਤੁਸੀਂ ਮੈਂਸ਼ਨ ਕੀਤਾ ਸੀ A to G, ਤੇ ਉਹਦੇ ਵਿੱਚ ਹੈਗਾ ਕੀ ਆ? ਤਾਂ ਉਹਦੇ ਵਿੱਚ ਸਾਡੇ ਦੋਸਤਾਂ ਨੂੰ ਦੱਸੋ ਵੀ ਕੀ ਕੀ ਚੀਜ਼ਾਂ ਆਉਂਦੀਆਂ ਆ A to G ਦੇ ਵਿੱਚ।
ਜਿੰਦ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਇਹ ਐਪ ਆ, ਜਿਵੇਂ ਕਿ ਹੁਣ ਦਰਸ਼ਕ ਸਾਰੇ ਦੇਖ ਰਹੇ ਨੇ ਆਪਾਂ ਨੂੰ, ਉਹ ਸਮਝ ਰਹੇ ਨੇ, ਸੁਣ ਰਹੇ ਨੇ ਬੜੇ ਸ਼ੋਅ ਨੂੰ ਆਪਣੇ ਨੂੰ, ਤੇ ਉਹ ਇਸ ਤੋਂ ਇੱਕ ਇਨਫੋਰਮੇਸ਼ਨ ਜਾਂ ਨੌਲੇਜ ਗੇਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਦਰਸ਼ਕਾਂ ਨੂੰ ਇਹ ਕਹੂੰਗਾ ਕਿ ਉਹ ਧਿਆਨ ਨਾਲ, ਜੇ ਕਿ ਕਾਪੀ ਪੈਨਸਲ ਜਿਹਨੇ ਰੱਖੀ ਹੋਈ ਹੈ ਜਾਂ ਕੋਈ ਪੈਨ ਤੇ ਨੋਟ ਕਰ ਰਿਹਾ ਹੈਗਾ, ਉਹ ਇੱਕ ਇੱਕ ਕਰਕੇ ਸਾਰੇ A ਤੋਂ ਲੈ ਕੇ G ਨੂੰ ਨੋਟ ਕਰ ਲੇ। ਇਹਦੇ ਵਿੱਚ ਹੈਗਾ ਜਿੰਦ ਜੀ ਲੀਗਲ ਟਾਈਟਲ ਸਰਚ ਰਿਪੋਰਟ, ਜਿਸ ਦੇ ਵਿੱਚ ਕਿਸੇ ਮਾਨਤਾ, ਕਿਸੇ ਵਕੀਲ ਤੋਂ ਪ੍ਰਾਪਰਟੀ ਦੀ ਸਾਰੀ ਜਿੰਨੀ ਵੀ ਉਹਦੀ ਘੋਖ ਹੈ, ਉਹ ਸਾਰੀ ਕੀਤੀ ਹੁੰਦੀ ਹੈ ਉਹਦੇ ਵਿੱਚ। ਤੇ B ਤੇ ਆ ਜਾਂਦਾ ਹੈਗਾ ਤੁਹਾਡਾ ਆਥੈਂਟੀਕੇਟਿਡ ਕਾਪੀ ਆ ਜਾਂਦੀ ਹੈ ਪ੍ਰਾਪਰਟੀ ਕਾਰਡ ਦੀ। ਹੁਣ ਇਹ ਤੁਸੀਂ ਕਹੋਗੇ ਕਿ ਨਵੀਂ ਚੀਜ਼ ਕਰਤੀ ਤੁਸੀਂ ਪ੍ਰਾਪਰਟੀ ਕਾਰਡ, ਮੈਂ ਤਾਂ ਅੱਜ ਤੱਕ ਇਸ ਏਰੀਆ 'ਚ ਸੁਣੀ ਨਹੀਂ ਕਦੇ। ਇਹ ਬੇਸਿਕਲੀ ਕੀ ਹੈ ਕਿ ਇਹ ਮਹਾਰਾਸ਼ਟਰ ਦੇ ਵਿੱਚ ਉੱਥੇ ਮੈਂਡੇਟਰੀ ਹੈ ਕਿ ਇਹ ਰੇਰਾ ਨੇ ਕੀਤਾ ਹੋਇਆ ਹੈ ਕਿ ਇੱਕ ਪ੍ਰਾਪਰਟੀ ਕਾਰਡ ਜ਼ਰੂਰ ਬਣੇਗਾ।
ਠੀਕ ਆ।
ਉਹਨੂੰ ਅਖੀਵ ਪੱਤਰਿਕਾ ਕਹਿੰਦੇ ਨੇ। ਅਖੀਵ ਪੱਤਰਿਕਾ ਦੇ ਵਿੱਚ ਸਾਰੀ ਡਿਟੇਲ ਹੁੰਦੀ ਹੈ ਉਹਦੀ ਕਿ ਕਿਸ ਬੰਦੇ ਦਾ ਪ੍ਰਮੋਟਰ ਹੈ, ਕੌਣ ਕਿਹਦੀ ਪ੍ਰਾਪਰਟੀ ਹੈ ਜਾਂ ਇਹ ਰੀਡਿਵੈਲਪਮੈਂਟ ਦਾ ਪ੍ਰੋਜੈਕਟ ਹੈ। ਰੀਡਿਵੈਲਪਮੈਂਟ ਦਾ ਇਸ ਤਰ੍ਹਾਂ ਹੈ ਕਿ ਜਿੰਦੀ ਜੀ, ਮੁੰਬਈ ਦੇ ਵਿੱਚ ਜਗ੍ਹਾ ਦੀ ਬਹੁਤ ਕਿੱਲਤ ਹੈ।
ਹੂੰ ਹੂੰ
ਤੇ ਉੱਥੇ ਕਈ ਬਿਲਡਿੰਗਾਂ, ਇੱਕ ਜਨਰਲ ਜੇ ਆਪਾਂ ਕਿਸੇ ਬਿਲਡਿੰਗ ਦੀ ਉਹ ਏਜ ਦੇਖ ਕੇ ਚੱਲਦੇ ਹਾਂ ਤੇ 100 ਸਾਲ ਲੈ ਕੇ ਚੱਲਦੇ ਹਾਂ, 100, 125 ਸਾਲ ਲੈਣੇ ਤੱਕ।
ਹੂੰ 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 ਹੂੰ
100 ਸਾਲ ਤੋਂ ਉੱਪਰ ਜਿਹੜੀ ਬਹੁ ਮੰਜ਼ਲੀ ਇਮਾਰਤ ਹੋ ਜਾਂਦੀ ਹੈ ਤੇ ਉਸ ਨੂੰ ਰੀਡਿਵੈਲਪਮੈਂਟ ਦੇ ਵਿੱਚ ਲੈ ਕੇ ਜਾ ਸਕਦਾ, ਜਿਹੜਾ ਕਿ ਮੁੰਬਈ ਦੇ ਵਿੱਚ ਹੋ ਰਿਹਾ ਹੈ।
ਹੂੰ
ਉਸ ਦੇ ਵਿੱਚ ਇਹ ਹੈ ਕਿ ਰੀਡਿਵੈਲਪਮੈਂਟ ਦੇ ਵਿੱਚ ਉਹ ਬਿਲਡਿੰਗ ਨੂੰ ਪਹਿਲਾਂ ਡਿਮੋਲਿਸ਼ ਕਰ ਦਿੰਦੇ ਨੇ, ਗਰਾਊਂਡ ਜ਼ੀਰੋ ਕਰ ਦਿੰਦੇ ਨੇ।
ਹੂੰ ਹੂੰ ਹੂੰ
ਗਰਾਊਂਡ ਜ਼ੀਰੋ ਕਰਕੇ ਉਹਨੂੰ ਦੁਬਾਰਾ ਉਹਨੂੰ ਕੋਈ ਬਿਲਡਰ ਜਾਂ ਡਿਵੈਲਪਰ ਲੈ ਲੈਂਦਾ ਤੇ ਜਿਹੜੇ ਬੰਦਿਆਂ ਦਾ ਹਿੱਸਾ ਹੁੰਦਾ ਉਹਦੇ ਵਿੱਚ, ਉਹਨਾਂ ਦੇ ਪ੍ਰੋਪੋਰਸ਼ਨੇਟ Flat ਰੱਖ ਕੇ ਬਾਕੀ ਜਿਹੜਾ ਮਾਰਜਨਲ ਜਿਹੜੇ Flat ਬਣਦੇ ਨੇ, ਉਹਨੂੰ ਆਪਣੇ ਉਹ ਰੈਵਨਿਊ 'ਚ ਪਾ ਲੈਂਦੇ।
ਹੂੰ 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 ਓਕੇ। ਹੂੰ ਹੂੰ ਹੂੰ
ਇਹ ਚੀਜ਼ ਹਾਲੇ ਆਪਣੇ ਨਾਰਥ ਦੇ, ਦਿੱਲੀ ਦੇ ਕਹਿ ਲਓ, NCR 'ਚ ਕਹਿ ਲਓ ਜਾਂ ਟਰਾਈ ਸਿਟੀ 'ਚ ਹਾਲੇ ਬਹੁਤ ਟਾਈਮ ਲੱਗੇਗਾ।
ਓਕੇ।
ਜ਼ਮੀਨਾਂ ਦੀ ਕੋਈ ਕਿੱਲਤ ਨਹੀਂ ਆਪਣੇ ਕੋਲ, ਐਗਰੀਕਲਚਰ ਲੈਂਡ ਬਹੁਤ ਹੈ, ਡਿਵੈਲਪਮੈਂਟ ਨੂੰ ਏਰੀਆ ਬਹੁਤ ਹੈ।
ਹੂੰ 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 ਹੂੰ
ਜਿੱਥੇ ਏਰੀਆ ਨਾ ਹੋਏ, ਉੱਥੇ ਇਸ ਤਰ੍ਹਾਂ ਦਾ ਕੰਮ ਚੱਲਦਾ ਹੈ।
ਹੂੰ ਓਕੇ।
ਤੋ ਅਖੀਰ ਪੱਤਰਿਕਾ ਦੀ ਗੱਲ ਕਰਦੇ ਹਾਂ ਕੀ ਪੱਤਰਿਕਾ ਉਹ ਇੱਕ ਡਾਕੂਮੈਂਟ ਹੈ ਜਿਸ ਦੇ ਵਿੱਚ ਤੁਹਾਡੀ ਪ੍ਰਾਪਰਟੀ ਦੀ ਪ੍ਰਾਪਰਟੀ ਕਾਰਡ ਹੈ।
ਹੂੰ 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 ਓਕੇ।
ਇਸ ਰੀਜਨ ਦੇ ਵਿੱਚ ਹਾਲੇ ਪ੍ਰਾਪਰਟੀ ਕਾਰਡ ਦਾ ਇੰਨਾ ਰਿਵਾਜ ਨਹੀਂ ਆਇਆ।
ਹੂੰ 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 ਹੂੰ
ਉਰੇ ਜਿਹੜੀ ਜਮ੍ਹਾਂਬੰਦੀ ਹੁੰਦੀ ਹੈ ਜਾਂ ਆਪਣਾ ਲੀਗਲ ਟਾਈਟਲ ਸਰਚ ਰਿਪੋਰਟ ਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ ਹੈ ਬੇਸਿਕਲੀ।
ਹੂੰ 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 ਹੂੰ
ਫਿਰ ਉਸ ਤੋਂ ਅੱਗੇ ਜਿੰਦੀ ਜੀ ਆਂਦਾ ਹੈਗਾ ਅਨੈਕਸ਼ਰ ਸੀ, C1 ਆਂਦਾ ਹੈ ਬੇਸਿਕਲੀ, ਜਿਸ ਦੇ ਵਿੱਚ ਜਦੋਂ ਆਪਾਂ ਪ੍ਰੋਜੈਕਟ ਨੂੰ ਲੋਕਲ ਬਾਡੀਜ਼ ਤੋਂ ਜਾਂ ਜਿਹੜੀ ਮਾਨਤਾ ਗਵਰਨਮੈਂਟ ਬਾਡੀ ਹੈ ਉਹ ਤੋਂ ਆਪਾਂ ਅਪਰੂਵ ਕਰਾਉਂਦੇ ਹਾਂ, ਨਕਸ਼ੇ ਪਾਸ ਕਰਾਉਣਾ।
ਹੂੰ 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 ਓਕੇ।
ਨਕਸ਼ੇ ਪਾਸ ਕਰਾ ਕੇ ਕਿ ਆਪਾਂ ਨੇ ਉਰੇ ਕੀ ਉਹ ਪ੍ਰੋਪਰ ਜਿਹੜੇ ਆਥੈਂਟੀਕੇਟਡ ਹੈਗੇ ਨੇ, ਸਰਕਾਰ ਵੱਲੋਂ ਮਾਨਤਾ ਹੈਗੀ ਹੈ ਪ੍ਰੋਜੈਕਟ ਨੂੰ, ਉਹ ਅਨੈਕਸ਼ਰ C1 ਹੈ।
ਹੂੰ ਹੂੰ ਓਕੇ।
ਫਿਰ ਅਨੈਕਸ਼ਰ C2 ਹੈ।
ਹੂੰ ਹੂੰ
C2 ਉਹ ਪਲਾਨਸ ਨੇ, ਨਕਸ਼ੇ ਨੇ ਜਿਹੜੇ ਕਿ ਇੱਕ ਆਰਕੀਟੈਕਟ ਬਣਾਉਂਦਾ ਹੈਗਾ ਕੰਸਟਰਕਸ਼ਨ ਦੇ ਮਾਧਿਅਮ ਲਈ।
ਹੂੰ ਹੂੰ ਹੂੰ
ਇੱਕ ਤਾਂ ਡਰਾਇੰਗਾਂ ਉਹ ਹੋ ਗਈਆਂ ਜਿਹੜੀਆਂ ਸਰਕਾਰ ਵੱਲੋਂ ਮਾਨਤਾ ਅਪਰੂਵਡ ਸੈਂਕਸ਼ਨ ਲੇਆਊਟ ਹੋ ਗਈਆਂ, ਇੱਕ ਉਹ ਡਰਾਇੰਗਾਂ ਹੋ ਗਈਆਂ ਜਿਨ੍ਹਾਂ ਦੇ ਹਿਸਾਬ ਨਾਲ ਸਾਈਟ ਦੇ ਉੱਪਰ ਕੰਸਟਰਕਸ਼ਨ ਚੱਲ ਰਹੀ ਹੈ।
ਹੂੰ ਹੂੰ ਓਕੇ।
ਉਹਨਾਂ ਨੂੰ GFC ਵੀ ਕਹਿ ਦਿੰਦੇ ਨੇ, that are called good for construction drawings.
ਓਕੇ। ਹੂੰ ਹੂੰ
ਸੋ ਇਹ ਸਾਰੇ ਡਾਕੂਮੈਂਟ ਉਸ ਨੂੰ ਮੰਗਣੇ ਨੇ, ਲੈਣੇ ਨੇ ਉਹਨੇ, ਤੇ ਉਸ ਤੋਂ ਬਾਅਦ ਹੀ ਉਸਨੇ ਕੁਝ ਕਰਨਾ ਹੈਗਾ।
ਹੂੰ ਹੂੰ
ਇਸ ਤੋਂ ਅੱਗੇ ਫਿਰ D ਆ ਜਾਂਦਾ ਹੈ।
ਹੂੰ ਹੂੰ
D ਦੇ ਵਿੱਚ ਆ ਜਾਂਦੀ ਹੈ ਤੁਹਾਡੀ ਸਪੈਸੀਫਿਕੇਸ਼ਨਸ।
ਓਕੇ।
ਸਪੈਸੀਫਿਕੇਸ਼ਨ ਤੁਸੀਂ ਦੇਖਿਆ ਹੋਊਗਾ ਕਿ ਇੱਕ ਜਦੋਂ ਬਿਲਡਰ ਹੈ ਜਿਹੜਾ, ਪ੍ਰਮੋਟਰ ਹੈ ਜਿਹੜਾ ਵੀ ਹੈਗਾ, ਆਪਣੇ ਪ੍ਰੋਜੈਕਟ ਦਾ ਇੱਕ ਬਰੋਸ਼ਰ ਹੈਂਡਓਵਰ ਕਰਦਾ।
ਹੂੰ ਹੂੰ
ਬਰੋਸ਼ਰ ਦੇ ਵਿੱਚ ਸਪੈਸੀਫਿਕੇਸ਼ਨਸ ਮੈਂਸ਼ਨਡ ਹੁੰਦੀਆਂ ਨੇ, ਉਹ 'ਚ ਦੱਸੀਆਂ ਹੁੰਦੀਆਂ ਨੇ ਕਿ ਮੈਂ ਆ ਬੇਸਿਕਲੀ ਕੀ ਹੈ ਕਿ ਉਹ ਜਦੋਂ ਰੇਰਾ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਉਦੋਂ ਵੀ ਆਪਣਾ ਇੱਕ ਬਰੋਸ਼ਰ ਦਿੰਦਾ ਹੈ।
ਹੂੰ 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 ਓਕੇ।
ਉਹ ਬਰੋਸ਼ਰ ਨੂੰ ਬੈਂਚਮਾਰਕ ਮੰਨ ਲੈਂਦੀ ਹੈ ਰੇਰਾ ਕਿ ਇਹ ਜਿਹੜੇ ਸਪੈਸੀਫਿਕੇਸ਼ਨਸ ਇਹਨਾਂ ਨੇ ਦਿੱਤੀਆਂ ਨੇ ਇਹ ਕਰਨਗੇ।
ਹੂੰ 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 ਹੂੰ
ਜਿਵੇਂ ਤੁਸੀਂ ਸੈਨੀਟਰੀ ਵੇਅਰ ਹੋ ਗਿਆ, ਜੈਗੁਆਰ ਦਾ ਲਗਾਏਗਾ, ਉਹ ਆਪਣਾ ਕਿ ਲਾਈਟਾਂ ਕਿਹੜੀ, ਤਾਰ ਜਿਹੜੀ ਆਪਣਾ ਵਰਤੇਗਾ, ਕਿਸ ਤਰ੍ਹਾਂ ਦੀ ਤਾਰ ਵਰਤੇਗਾ, ਜਿਹੜੀਆਂ ਲਿਫਟਾਂ ਲੱਗਣੀਆਂ ਨੇ ਜਾਂ ਕੁਝ ਲੱਗਣੀਆਂ ਨੇ, ਕਿਹੜੇ ਬ੍ਰਾਂਡ ਦੀ ਕਿਹੜੇ ਮੇਕਸ ਨੇ, ਕਿਹੜੇ ਬ੍ਰਾਂਡਸ ਨੇ, ਇਹਨਾਂ ਚੀਜ਼ਾਂ ਨਾਲ ਉਹ ਲੁਭਾਉਂਦਾ ਹੈ।
ਓਕੇ। ਵਰਤੇਗਾ। ਹੂੰ ਹੂੰ ਕਿਹੜੇ ਬ੍ਰਾਂਡ ਦੀਆਂ ਆ। ਹੂੰ ਹੂੰ ਓਕੇ।
ਹੁਣ ਜੇ ਉਹ ਸਪੈਸੀਫਿਕੇਸ਼ਨ ਜਿਹੜੀਆਂ ਮੈਂਸ਼ਨ ਨੇ ਉਹਦੀਆਂ, ਜਦੋਂ ਵਾਕਈ ਦੇ ਵਿੱਚ ਉਹ ਡਿਲੀਵਰੀ ਦਿੰਦਾ ਹੈ, ਉਦੋਂ ਦੇਖਣ ਦੀ ਗੱਲ ਹੈ ਕਿ ਉਹ ਜਿਹੜੀਆਂ ਸਪੈਸੀਫਿਕੇਸ਼ਨ ਉਹ ਮੈਚ ਕਰ ਰਹੀਆਂ ਨੇ।
ਹੂੰ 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 ਮੈਚ ਕਰਦੀਆਂ, ਸਹੀ ਆ।
ਹੁਣ ਉਹਦੇ ਵਿੱਚ ਵੀ ਬੜੀ ਧਿਆਨ ਦੀ ਗੱਲ ਹੈ, ਇੱਕ ਲੋਕੀ ਬੜੇ ਬ੍ਰਾਂਡ ਦੇ ਮਗਰ ਪੈਂਦੇ ਨੇ, ਬ੍ਰਾਂਡ ਨੂੰ ਸਮਝ ਲੈਂਦੇ ਨੇ ਕਿ ਆਹ ਬ੍ਰਾਂਡ ਆ ਗਿਆ ਜੀ।
ਹੂੰ ਹੂੰ
ਚਲੋ ਜਿਵੇਂ ਹੁਣ ਆਪਾਂ ਦੋ ਤਰ੍ਹਾਂ ਦੇ ਬ੍ਰਾਂਡ ਐਕਸਟਰੀਮ ਲੈ ਲੈਂਦੇ ਹਾਂ, ਇੱਕ ਮਰਸੀਡੀਜ਼ ਬੈਂਸ ਹੈ ਕਾਰਾਂ ਦੇ ਵਿੱਚ, ਇੱਕ ਮਰੂਤੀ ਕਾਰ ਹੈ, ਠੀਕ ਹੈ।
ਹੂੰ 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 ਹੂੰ
ਤੇ ਹੁਣ ਇਹ ਨਹੀਂ ਕਿ ਮਰੂਤੀ ਦੇ ਹੋਰ ਮਾਡਲਸ ਨਹੀਂ ਆਉਂਦੇ, ਮਰੂਤੀ ਦੇ ਹੋਰ ਮਾਡਲਸ ਆਉਂਦੇ ਨੇ, ਕੱਲੀ ਅਲਟੋ ਤਾਂ ਨਹੀਂ ਆਉਂਦੀ ਹੈਗੀ, ਤੇ ਹਾਈ ਐਂਡ ਮਾਡਲਸ ਵੀ ਆਉਂਦੇ ਨੇ ਉਹਨਾਂ ਦੇ, ਤੇ ਮਰਸੀਡੀਜ਼ ਦੇ ਵੀ ਲੋ ਰੇਂਜ ਵੀ ਆਉਂਦੀ ਹੈ, ਹਾਈ ਰੇਂਜ ਵੀ ਆਉਂਦੀ ਹੈ।
ਹੂੰ ਯਾ ਹੂੰ ਹੂੰ ਹੂੰ
ਉਸੇ ਤਰ੍ਹਾਂ ਬਿਲਡਿੰਗ ਇੰਡਸਟਰੀ ਦੇ ਵਿੱਚ ਜੇ ਜੈਗੁਆਰ ਹੈ ਜਾਂ ਕੋਲਰ ਹੈ, ਉਹਨਾਂ ਦੇ ਕਈ ਰੇਂਜਸ ਨੇ, ਉਹਨਾਂ ਦੇ ਕਈ ਸਸਤੀ ਰੇਂਜਾਂ ਵੀ ਆਉਂਦੀਆਂ ਨੇ।
ਯਾ ਹੂੰ ਹੂੰ ਹੂੰ
ਹੁਣ ਕੱਲਾ ਜੈਗੁਆਰ ਲਿਖਣ ਨਾਲ ਕਹਾਣੀ ਖਤਮ ਨਹੀਂ ਨਾ ਹੋ ਜਾਂਦੀ।
ਹੂੰ ਹੂੰ ਸਹੀ ਆ।
ਸੋ ਇਹ ਇੱਕ ਜਾਗਰਤਾ ਜਿਹੜਾ ਆਪਣਾ ਪ੍ਰੋਗਰਾਮ ਹੈ ਜਾਂ ਆਪਾਂ ਕੋਈ ਗੱਲਬਾਤ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਇੱਕ ਪਬਲਿਕ ਨੂੰ, ਕੰਜ਼ਿਊਮਰ ਨੂੰ, ਅਲੋਟੀ ਨੂੰ ਜਾਗਰਤ ਕਰ ਰਹੇ ਹਾਂ ਕਿ ਉਹ ਆਪਣੇ ਰਾਈਟਸ ਦੇ ਬਾਰੇ ਸੋ ਹੋਰ ਜ਼ਿਆਦਾ ਜਾਗਰਤ ਹੋਵੇ, ਇਸ ਨੂੰ ਹੋਰ ਮੰਥਨ ਦਿੱਤਾ ਜਾਵੇ, ਇਸ ਦੇ ਉੱਪਰ ਹੋਰ ਅਵੇਅਰਨੈਸ ਹੋਵੇ, ਲੋਕਾਂ ਨੂੰ ਪਤਾ ਲੱਗੇ।
ਹੂੰ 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 ਯਾ ਅਵੇਅਰ ਹੋ ਜਾਏ। ਹੂੰ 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 ਹੂੰ
ਸੋ ਇਹ ਹੋ ਗਈ ਅਨੈਕਸ਼ਰ ਡੀ ਦੀ ਗੱਲ।
ਹੂੰ ਹੂੰ
ਅਨੈਕਸ਼ਰ ਈ ਦੇ ਵਿੱਚ ਆ ਗਏ ਆਪਣਾ ਕਿ ਕਿਹੜੀਆਂ ਫੈਸਿਲਿਟੀਆਂ ਦੇ ਰਿਹਾ ਉਹ। ਕਲੱਬ ਹਾਊਸ ਦੇ ਰਿਹਾ ਉੱਥੇ, ਪਲੇ ਗਰਾਊਂਡ ਦੇ ਰਿਹਾ ਉੱਥੇ, ਜਾਂ ਉਹ ਹੋਰ ਸਵਿਮਿੰਗ ਪੂਲ ਦੇ ਰਿਹਾ ਉੱਥੇ, ਇਹ ਸਾਰੇ ਉਸ ਅਨੈਕਸ਼ਰ 'ਚ ਆ ਗਏ।
ਹੂੰ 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 ਹੂੰ
ਤੇ ਐਂਡ 'ਚ ਆ ਗਿਆ ਅਨੈਕਸ਼ਰ ਐਫ। ਐਫ ਦੇ ਵਿੱਚ ਆ ਜਾਂਦਾ ਹੈ ਉਹਦਾ ਰੇਰਾ ਸਰਟੀਫਿਕੇਟ, ਜਿਹੜਾ ਅਥਾਰਟੀ ਵੱਲੋਂ ਸਰਟੀਫਿਕੇਟ। ਹੁਣ ਇਹ ਸਾਰੇ ਜਿੰਨੇ ਵੀ ਅਨੈਕਸ਼ਰਸ ਮੈਂ ਬੋਲੇ ਨੇ, ਇਹ ਉਹ ਜਦੋਂ ਪੂਰੇ ਹੋਣਗੇ ਤੇ ਬਾਕੀ ਜਿਹੜਾ AFS ਦਾ ਬੇਸਿਕਲੀ ਇੱਕ ਫਾਰਮੈਟ ਬਣਿਆ ਹੋਇਆ, ਉਹਦੇ ਵਿੱਚ ਇੱਕ ਕਾਰਪੇਟ ਏਰੀਆ ਆਉਂਦਾ ਹੈਗਾ ਤੇ ਕਈ ਹੋਰ ਵੈਲਿਊਜ਼ ਆਉਂਦੀਆਂ ਨੇ ਉਹਦੇ ਵਿੱਚ।
ਹੂੰ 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 ਹੂੰ
ਫਿਰ ਇਹ ਵੀ ਆਉਂਦਾ ਹੈ ਕਿ ਜਿਵੇਂ ਹੁਣ 10% ਤੁਸੀਂ, ਮੈਂ ਤੁਹਾਨੂੰ ਦੱਸਿਆ ਕਿ ਪ੍ਰੀ ਬੁਕਿੰਗ 'ਚ ਲੈ ਸਕਦੇ ਤੁਸੀਂ, ਉਸ ਤੋਂ ਵੱਧ ਨਹੀਂ ਲੈ ਸਕਦੇ।
ਹਾਂ ਹਾਂ ਹੂੰ
ਉਸੇ ਤਰ੍ਹਾਂ stage of payment, schedule of payment, ਕਿੰਨੀ ਪੇਮੈਂਟ ਕਿੰਨੀ ਦੇਰ ਲੈਣੀ ਹੈ।
ਹੂੰ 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 ਤੇ ਸੰਧੂ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਕਿ 10% ਜਿਹੜੇ ਹੈਗੇ ਆ ਐਡਵਾਂਸ, ਜਿੱਦਾਂ ਆਪਾਂ ਕਹਿ ਲਈਏ, ਦੇਣਾ ਚਾਹੀਦਾ ਆ, ਤੇ ਕਈ ਵਾਰ ਇਦਾਂ ਹੁੰਦੀ ਆ ਕਿ ਬਿਲਡਰਸ ਜਿਹੜੇ ਹੈਗੇ ਆ ਬਹੁਤ ਲਾਲਚ ਦਿੰਦੇ ਆ ਕੰਜ਼ਿਊਮਰ ਨੂੰ, ਤੇ ਉਹਦੇ ਵਿੱਚ ਕਈ ਵਾਰ ਲੰਪ ਸਮ ਜਿਹੜਾ ਹੈਗਾ ਉਹ ਕਹਿੰਦੇ ਕਿ ਸਾਨੂੰ ਪਹਿਲਾਂ ਦੇ ਦੇਵੋ ਤਾਂ ਤੁਹਾਨੂੰ ਆਹ ਜਿਹੜੀ ਹੈਗੀ ਆ ਡਿਸਕਾਊਂਟ ਮਿਲੂਗਾ ਜਾਂ ਆ ਕੋਈ ਚੀਜ਼ਾਂ ਮਿਲਣਗੀਆਂ, ਬਟ ਉਹ ਕਈ ਵਾਰ ਇਹ ਚੀਜ਼ਾਂ ਦੇ ਵਿੱਚ ਲਾਲਚ ਦੇ ਵਿੱਚ ਆਣ ਕੇ ਤੇ ਜਿਹੜਾ ਬਾਇਰ ਹੈਗਾ ਉਹ ਫਸ ਜਾਂਦਾ ਆ। ਤੇ ਕੀ ਤੁਹਾਡੀ ਸੁਜੈਸ਼ਨ ਹੈਗੀ ਆ ਕਿ ਉਸ ਟਾਈਮ ਜਿਹੜੇ ਸਾਡਾ ਕੰਜ਼ਿਊਮਰਸ ਹੈਗੇ ਉਹਨੂੰ ਕੀ ਕਰਨਾ ਚਾਹੀਦਾ?
ਜਿੰਦੀ ਜੀ, ਗੱਲ ਇਸ ਤਰ੍ਹਾਂ ਹੈ ਕਿ ਦੇਖੋ, ਜਿਹੜਾ ਆਪਾਂ ਜਦੋਂ ਵੀ ਕੋਈ ਟ੍ਰਾਂਜੈਕਸ਼ਨ ਕਰਦੇ ਹਾਂ ਜਾਂ ਕੋਈ ਕੋਈ ਪ੍ਰਾਪਰਟੀ ਖਰੀਦੀ ਜਾਂ ਕੋਈ ਕਿਸੇ ਤਰ੍ਹਾਂ ਦਾ ਐਸੈਟ ਖਰੀਦਿਆ ਕੋਈ, ਜਿਹੜੀਆਂ ਮੂੰਹ ਜ਼ਬਾਨੀਆਂ ਗੱਲਾਂ ਹੁੰਦੀਆਂ ਨੇ, ਜਿਹੜੀਆਂ ਵਰਬਲ ਗੱਲਾਂ ਨੇ, ਉਹ ਇੱਕ is a matter of trust, means ਉਹ ਇੱਕ ਆਪਣੇ ਆਪਸ ਦੇ ਵਿੱਚ ਕਹਿ ਲਓ ਕਿ ਇੱਕ ਭਰੋਸਾ ਹੁੰਦਾ ਹੈ, ਜਿਸ ਕਰਕੇ ਉਹ ਟ੍ਰਾਂਜੈਕਸ਼ਨ ਹੋ ਰਹੀ ਹੈ, ਕੰਟਰੈਕਟ ਹੈ ਜਿਹੜਾ ਉਹ।
ਹੂੰ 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 ਹੂੰ
ਜੇ ਉਹ ਰਿਟਨ Agreement ਦੇ ਹਿਸਾਬ ਨਾਲ ਹੋਵੇ ਜਾਂ ਪ੍ਰੋਪਰ ਪ੍ਰੋਸੀਜਰ ਦੇ ਹਿਸਾਬ ਨਾਲ ਹੋਵੇ, ਉਹ ਜ਼ਿਆਦਾ ਬੈਟਰ ਹੈ। ਕਹਿਣ ਦਾ ਮਤਲਬ ਕਿ ਵਰਬਲ ਗੱਲਾਂ ਦਾ ਕੋਈ ਵੈਲਿਊ ਨਹੀਂ, ਕੋਈ ਮੁੱਲ ਨਹੀਂ, ਕੋਈ ਕਿਸੇ ਅਦਾਲਤ 'ਚ ਨਹੀਂ ਹੈ, ਕਿਸੇ ਐਕਟ 'ਚ ਨਹੀਂ ਹੈ। ਜੋ Agreement ਦੇ ਵਿੱਚ ਲਿਖਿਆ ਹੈਗਾ, ਜੋ ਸ਼ਡਿਊਲ ਆਫ ਪੇਮੈਂਟ ਹੈ ਜਾਂ ਜੋ ਪਲਾਨ ਜਿਹੜੀ ਉਹਨੇ ਬੰਦੇ ਨੇ ਲਿੱਤੀ ਹੈ, ਜਿਵੇਂ ਹੁਣ ਕੀ ਹੁੰਦਾ ਕਿ ਮੋਸਟਲੀ ਕੰਸਟਰਕਸ਼ਨ ਲਿੰਕਡ ਪਲਾਨਸ ਹੁੰਦੀਆਂ ਨੇ। ਕਈ ਵਾਰ ਕੰਸਟਰਕਸ਼ਨ ਲਿੰਕ ਦੇ ਪਲਾਨ 'ਚ ਇਹ ਹੁੰਦੀ ਹੈ ਕਿ ਹੁਣ ਜਦੋਂ ਆਪਾਂ ਬੇਸਮੈਂਟ ਪੈ ਗਈ, ਬੇਸਮੈਂਟ ਜਾਂ ਕਈ ਵਾਰ ਡਬਲ ਬੇਸਮੈਂਟ ਹੁੰਦੀ ਹੈ ਮਲਟੀ ਸਟੋਰੀ ਦੇ ਵਿੱਚ, ਜਾਂ ਬੇਸਮੈਂਟ 1 ਹੋ ਗਈ ਜਾਂ ਗਰਾਊਂਡ ਤੇ ਆ ਗਏ ਤਾਂ ਇੰਨੀ ਪੇਮੈਂਟ ਹੈ, ਪਹਿਲੇ ਫਲੋਰ ਤੇ ਇੰਨੀ ਹੈ, ਸੈਕੰਡ ਤੇ ਇੰਨੀ ਹੈ, ਥਰਡ ਤੇ ਇੰਨੀ ਹੈ। ਜਿਵੇਂ ਜਿਵੇਂ ਬਿਲਡਿੰਗ ਉੱਪਰ ਹਾਈ ਰਾਈਜ਼ ਜਾਂਦੀ ਰਹਿੰਦੀ ਹੈ, ਉਹ ਕੰਸਟਰਕਸ਼ਨ ਲਿੰਕ ਪਲਾਨ ਉਸ ਤਰ੍ਹਾਂ ਹੁੰਦਾ ਹੈ। ਉਹਦੇ ਨਾਲ ਉਸ ਹਿਸਾਬ ਨਾਲ ਉਹ ਆਪਣੀ ਜਦੋਂ ਬਿਲਡਰ ਕੋਈ ਬਿਲਡਿੰਗ ਬਣਾ ਲੈਂਦਾ ਆਪਣੀ, ਜਦੋਂ ਬੇਸਿਕਲੀ ਮੈਜੋਰਿਟੀ ਆਫ ਜਿਹੜੇ ਅਲੋਟੀ ਨੇ, ਮਿਡਲ ਕਲਾਸ ਫੈਮਲੀਜ਼ ਨੇ ਜਿਹੜੀਆਂ, ਉਹ ਸਰਵਿਸ ਕਲਾਸ ਨੇ। ਸਰਵਿਸ ਕਲਾਸ ਆਪਣੇ ਲੋਨ ਲੈਂਦੇ ਨੇ, ਹੋਮ ਲੋਨ ਲੈਂਦੇ ਨੇ, ਜਿਹਦੇ ਵਿੱਚ ਆਪਣਾ ਟੈਕਸ ਵੀ ਬਚਾਉਂਦੇ ਨੇ ਆਪਣਾ, ਤੇ ਕਿਉਂਕਿ ਰੇਟ ਉਹਦੇ ਵਿੱਚ ਬੈਨੀਫਿਟ ਹੈ ਉਹਨਾਂ ਨੂੰ, ਰੈਮੇਡੀ ਮਿਲਿਆ ਹੋਇਆ। ਤੇ ਬੇਸਿਕਲੀ ਉਹ CLP ਲੈਂਦੇ ਨੇ, ਕੰਸਟਰਕਸ਼ਨ ਲਿੰਕ ਪਲਾਨ। ਉਹਦੇ ਵਿੱਚ ਜਿਵੇਂ ਜਿਵੇਂ ਬਿਲਡਿੰਗ ਬਣਦੀ ਰਹਿੰਦੀ ਹੈ, ਉਸ ਤਰ੍ਹਾਂ ਬਿਲਡਰ ਆਪਣਾ ਡਿਮਾਂਡ ਨੋਟਿਸ ਬੈਂਕ ਨੂੰ ਭੇਜ ਦਿੰਦਾ ਹੈ। ਕੰਸਟਰਕਸ਼ਨ ਲਿੰਕ ਪਲਾਨ ਹੈ ਜਿਸ ਤਰ੍ਹਾਂ, ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਜਿਵੇਂ ਜਿਵੇਂ ਬਿਲਡਿੰਗ ਬਣਦੀ ਰਹਿੰਦੀ ਹੈ, ਉਸਾਰੀ ਹੁੰਦੀ ਰਹਿੰਦੀ ਹੈ ਉਹਦੀ, ਤੇ ਉਸ ਦੀਆਂ ਜਿਵੇਂ ਫਸਟ ਫਲੋਰ ਹੋ ਗਿਆ, ਸੈਕੰਡ ਫਲੋਰ ਹੋ ਗਿਆ, ਥਰਡ ਫਲੋਰ ਹੋ ਗਿਆ, ਤੇ ਜਿਹੜਾ ਬਿਲਡਰ ਹੁੰਦਾ ਹੈ ਉਹ ਫੋਟੋਗ੍ਰਾਫਸ ਲੈ ਕੇ ਸਾਈਟਸ ਦੀਆਂ ਤੇ ਉਹ ਬੈਂਕ ਨੂੰ ਇੱਕ ਰਿਪੋਰਟ ਭੇਜ ਦਿੰਦਾ ਹੈ। ਬੈਂਕ ਵੱਲੋਂ ਇੱਕ ਪਰਫਾਰਮਾ ਬਣਿਆ ਹੋਇਆ ਹੈ, ਜਿਸ ਪਰਫਾਰਮੇ ਤੇ ਉਹ ਉਹਨਾਂ ਨੂੰ ਵੈਲੀਡੇਟ ਕਰੀ ਜਾਂਦੇ ਨੇ। ਕਈ ਵਾਰ ਕੀ ਹੁੰਦਾ ਹੈ ਕਿ ਉਹ ਰਿਪੋਰਟ ਭੇਜਦਾ, ਬੈਂਕ ਵਾਲੇ ਫਿਜ਼ੀਕਲੀ ਵਿਜ਼ਿਟ ਕਰਕੇ ਸਾਈਟ ਤੇ ਦੇਖਦੇ ਨੇ ਕਿ ਉਹ ਪਰਫਾਰਮਾ ਜਿਹੜਾ ਭੇਜਿਆ ਹੈ, ਕੀ ਉੱਥੇ ਉਹ ਸਲੈਬ ਪੈ ਗਈ
ਪੈ ਗਈ ਕਿ ਨਹੀਂ। ਸਹੀ ਆ।
ਉਹ ਭਰੋਸਾ ਨਹੀਂ ਕਰਦੇ, ਹਰ ਬੰਦਾ ਆਪਣੇ ਸੇਫਟੀ ਨਾਲ ਚੱਲਦਾ। ਉਸ ਤੋਂ ਬਾਅਦ ਫਿਰ ਉਹ ਓਨਾ ਪੈਸਾ ਰਿਲੀਜ਼ ਕਰ ਦਿੰਦੇ ਨੇ ਜਿਹੜਾ ਲਿੰਕ ਪਲਾਨ ਦੇ ਨਾਲ ਹੁੰਦਾ। ਇੱਕ ਇਹ ਤਰੀਕਾ ਹੈ। ਦੂਜਾ ਹੋਰ ਕਈ ਪੇਮੈਂਟ ਪਲਾਨ ਹੈ, ਡਿਪੈਂਡ ਕਰਦਾ ਉਹਨਾਂ ਦੀ ਬ੍ਰੋਸ਼ਰ ਦੇ ਉੱਪਰ ਮੈਂਸ਼ਨ ਹੁੰਦਾ ਹੈ ਕਿ 10 ਇੰਨੇ ਇੰਨੇ ਕਰਕੇ ਸਲੈਬਸ ਨੇ ਜਾਂ ਇਸ ਤਰ੍ਹਾਂ ਹੈ, ਜਾਂ ਫਿਰ ਕੋਈ EMI ਜੋ ਉਹਨਾਂ ਨੇ ਨਿਰਧਾਰਿਤ ਕੀਤੀ ਹੁੰਦੀ ਹੈ, ਕਈ ਵਾਰ CLP ਨਹੀਂ ਹੁੰਦੀ। ਸੋ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦੀ ਪਲਾਨ ਹੈ, ਕਿਸ ਤਰ੍ਹਾਂ ਨਹੀਂ ਹੈ।
ਤੇ ਸੰਧੂ ਸਾਹਿਬ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਕਿ ਜਿੱਦਾਂ ਕਹਿੰਦੇ ਹੁੰਦੇ ਆ ਵੀ ਸਾਈਨ ਕਰਨ ਤੋਂ ਪਹਿਲਾਂ ਧਿਆਨ ਦੇ ਵਿੱਚ ਰੱਖਣ ਵਾਲੀਆਂ ਗੱਲਾਂ ਆ?
ਦੇਖੋ, ਬੇਸਿਕਲੀ ਕੀ ਹੈ ਕਿ ਜਿਹੜਾ ਰੇਰਾ ਕਾਨੂੰਨ ਹੈ, ਉਹ ਇੱਕ ਅਲੋਟੀ ਨੂੰ ਤੇ ਪ੍ਰਮੋਟਰ ਨੂੰ ਦੋਨਾਂ ਨੂੰ ਸਹੂਲੀਅਤ ਦੇ ਰਿਹਾ। ਮੈਂ ਇਕੱਲਾ ਅਲੋਟੀ ਨੂੰ ਨਹੀਂ ਕਹੂੰਗਾ, ਪ੍ਰਮੋਟਰ ਨੂੰ ਵੀ ਦੇ ਰਿਹਾ। ਪ੍ਰਮੋਟਰ ਨੂੰ ਕਈ ਵਾਰ ਆਪਣੀ ਰਿਕਵਰੀ 'ਚ ਪ੍ਰੋਬਲਮ ਆ ਜਾਂਦੀ ਹੈ। ਮੀਨਸ ਉਹਨੂੰ ਪੇਮੈਂਟ ਨਹੀਂ ਮਿਲ ਰਹੀ, ਉਹਨੂੰ ਕਿਸ਼ਤ ਨਹੀਂ ਮਿਲ ਰਹੀ ਜਾਂ ਉਹਨੂੰ ਕੋਈ ਹੋਰ ਦਿੱਕਤਾਂ ਆ ਰਹੀਆਂ ਨੇ, ਉਹ ਵੀ ਅਪਰੋਚ ਕਰ ਸਕਦਾ ਰੇਰਾ। ਉਹ ਵੀ ਕੈਂਸਲ ਕਰ ਸਕਦਾ, ਉਹਦੀ ਬੁਕਿੰਗ ਕੈਂਸਲ ਕਰ ਸਕਦਾ, ਉਹਦੀ ਫੋਰਫੀਟ ਕਰ ਸਕਦਾ। ਪ੍ਰੋਵੀਜ਼ਨਸ ਨੇ ਉਹਦੇ ਵਿੱਚ।
ਲੇਕਿਨ ਜ਼ਿਆਦਾਤਰ ਅਲੋਟੀ ਹੀ ਪ੍ਰੋਬਲਮ 'ਚ ਰਹਿੰਦੇ ਨੇ।
ਓਕੇ।
ਪ੍ਰਮੋਟਰ ਕਦੇ ਘੱਟ ਹੀ ਪ੍ਰੋਬਲਮ 'ਚ ਆਉਂਦਾ ਹੈ, ਅਲੋਟੀ ਹੀ ਜ਼ਿਆਦਾ ਦਿੱਕਤਾਂ 'ਚ ਆਉਂਦੇ ਨੇ।
ਹੂੰ ਹੂੰ ਹੂੰ
ਉਹਦੇ ਵਿੱਚ ਅਲੋਟੀ ਨੂੰ ਥੋੜ੍ਹਾ ਜਿਹਾ ਸਖਤ ਹੋਣਾ ਪੈਂਦਾ ਕਈ ਵਾਰ।
ਹੂੰ
ਕਈ ਵਾਰ ਆਪਾਂ ਨੂੰ ਐਂ ਲੱਗਦਾ ਕਿ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹੁੰਦੇ ਹਾਂ, ਪ੍ਰਮੋਟਰ ਨਾਲ ਜਾਂ ਗੱਲ ਕਰਦੇ, ਉਹ ਸਰ ਆਪਾਂ ਗੱਲ ਜਾ ਕੇ ਕਹਿੰਦੇ ਹਾਂ ਕਿ ਮੈਨੂੰ ਆਹ ਦਿਓ, ਮੈਨੂੰ ਉਹ ਦਿਓ, ਨਹੀਂ ਸਰ ਇਹ ਨਹੀਂ ਤੁਹਾਨੂੰ ਮਿਲ ਪਾਏਗਾ, ਇਹ ਤੁਹਾਨੂੰ ਦੇ ਨਹੀਂ ਸਕਦੇ, ਸਾਨੂੰ ਮੈਨੇਜਮੈਂਟ ਨਾਲ ਗੱਲ ਕਰਨੀ ਪਊਗੀ, ਨਹੀਂ ਸਰ ਇਹ ਤਾਂ ਤੁਹਾਡਾ ਬਣਦਾ ਹੱਕ ਨਹੀਂ ਬਣਦਾ।
ਹੂੰ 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 ਹੂੰ
ਉੱਥੇ ਥੋੜ੍ਹਾ ਅਲੋਟੀ ਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ you can say that pressure, ਉਹਨੂੰ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਅਤੇ ਲਾਅ ਨੂੰ ਕੋਟ ਕਰਨਾ ਚਾਹੀਦਾ।
ਹੂੰ ਹੂੰ ਹੂੰ
ਰੇਰਾ ਇਹੀ ਕਹਿੰਦਾ।
ਓਕੇ।
ਰੇਰਾ ਦੀਆਂ section 11, section 19 sub clause 1, section 19 sub clause 2 ਇਸ ਲਈ ਬਣੀਆਂ ਨੇ।
ਹੂੰ ਹੂੰ ਓਕੇ।
19 ਦੇ ਵਿੱਚ ਤਾਂ ਉਹ ਕਹਿ ਸਕਦਾ ਕਿ ਆਪਣੇ ਪਲਾਨ ਦਿਓ ਮੈਨੂੰ, ਡਰਾਇੰਗਾਂ ਦਿਓ ਆਪਣੀਆਂ ਮੈਨੂੰ ਸਾਰੀਆਂ, ਠੀਕ ਹੈ ਜੀ, ਉਹ ਸਾਰੀ ਡਿਟੇਲਸ ਮੰਗ ਸਕਦਾ ਉਹਦੇ ਵਿੱਚ।
ਹੂੰ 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 ਹੂੰ
ਉਹਦੇ ਇਹ ਨਹੀਂ ਹੈ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਦੇ ਨਹੀਂ ਸਕਦਾ।
ਹੂੰ ਹੂੰ
ਉਹਨੂੰ ਕਹੋ ਕਿ ਇਹ ਐਕਟ ਖੋਲ੍ਹ ਲਓ, ਪੜ੍ਹ ਲਓ ਕੀ ਲਿਖਿਆ, ਕੀ ਤੁਸੀਂ ਮੈਨੂੰ ਦੇ ਸਕਦੇ ਹੋ, ਨਹੀਂ ਦੇ ਸਕਦੇ।
ਓਕੇ। ਹੂੰ ਹੂੰ ਠੀਕ।
ਫਿਰ ਉੱਥੇ ਅਗਲਾ ਕਹਿੰਦਾ ਕਿ ਨਹੀਂ ਨਹੀਂ ਜੀ ਲੈ ਲਓ, ਕੋਈ ਗੱਲ ਨਹੀਂ। ਕਈ ਵਾਰ ਬਿਲਡਰ ਆਪ ਹੀ ਦੇ ਦਿੰਦਾ, ਕਈ ਵਾਰ ਉਹ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਕੀ ਕਰੋਗੇ ਜੀ, ਤੁਹਾਨੂੰ ਕਿਹੜਾ ਪਤਾ ਲੱਗਣਾ ਇਹਦੇ ਵਿੱਚ ਕੀ ਹੈ ਕੀ ਨਹੀਂ ਹੈ।
ਹੂੰ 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 ਹੂੰ
ਬਟ ਨਹੀਂ, ਕਈ ਵਾਰ ਕਿਹੜਾ ਅਲੋਟੀ ਹੁੰਦਾ ਖੁਦ ਇੰਜੀਨੀਅਰ ਹੁੰਦਾ, ਉਹਨੂੰ ਖੁਦ ਪੜ੍ਹਨਾ ਆਉਂਦਾ ਹੈਗਾ।
ਸਹੀ ਆ। ਹੂੰ
ਫਿਰ ਜਿਹੜਾ ਸੈਕਸ਼ਨ 19(1) ਸਬ ਕਲਾਸ 1 ਹੈ, ਉਹ ਤੁਹਾਡੀਆਂ ਪਲਾਨਸ ਬਾਰੇ ਹੋ ਗਿਆ, ਡਰਾਇੰਗਾਂ ਬਾਰੇ ਹੋ ਗਿਆ।
ਹੂੰ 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 ਹੂੰ
ਜਿਹੜਾ ਸੈਕਸ਼ਨ 19 ਸਬ ਕਲਾਸ 2 ਹੈ, ਉਹ ਸ਼ਡਿਊਲ ਬਾਰੇ ਹੈ, ਟਾਈਮਲਾਈਨ ਸ਼ਡਿਊਲ।
ਹੂੰ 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 ਹੂੰ
ਜੇ ਕੋਈ ਦਾ ਟਾਈਮਲਾਈਨ ਸ਼ਡਿਊਲ ਬਣਿਆ ਹੋਇਆ ਹੈਗਾ ਕਿ ਉਹ ਕਦ ਤੱਕ ਉਹਨੇ ਕੰਪਲੀਟ ਕਰਨਾ ਹੈ ਅਤੇ ਨਾਲੇ ਉਹਦੇ ਵਿੱਚ ਕੀ ਕੀ ਫੈਸਿਲਿਟੀਆਂ ਦੇਣੀਆਂ ਨੇ, ਇਹ ਲੈਣਾ ਬਹੁਤ ਜ਼ਰੂਰੀ ਹੈ।
ਹੂੰ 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 ਓਕੇ। ਹੂੰ ਹੂੰ ਹੂੰ
ਇਹ ਚੀਜ਼ਾਂ ਮੰਗਦੇ ਨਹੀਂ ਲੋਕ, ਖਾਸ ਕਰਕੇ ਉਹਨਾਂ ਨੂੰ ਮੰਗਣੀਆਂ ਚਾਹੀਦੀਆਂ ਨੇ।
ਠੀਕ ਆ।
ਇਹ ਦੇਖੋ, ਆਪਣਾ ਪ੍ਰੋਗਰਾਮ ਕਰਨ ਦਾ ਮਕਸਦ ਹੀ ਇਹ ਹੈ ਕਿ ਜਿਹੜਾ ਐਕਟ ਨੂੰ ਆਪਾਂ ਸੁਰੇਲੇ ਤਰੀਕੇ ਨਾਲ, ਆਸਾਨ ਤਰੀਕੇ ਨਾਲ, ਸਿੰਪਲੀਫਾਈਡ ਫਾਰਮ ਨਾਲ ਲੋਕਾਂ ਦੇ ਵਿੱਚ ਲਿਆਈਏ, ਲੋਕਾਂ ਇਹਨੂੰ ਸਮਝ ਕੇ ਕੋਟ ਕਰਨ।
ਹੂੰ ਹੂੰ ਹੂੰ
ਜਦੋਂ ਸੰਡੇ ਨੂੰ ਦੇਖੋ, ਮੇਨਲੀ ਕੀ ਹੁੰਦਾ ਕਿ ਜਿਹੜਾ ਇਹ ਜਿਵੇਂ ਕਾਰ ਬਾਜ਼ਾਰ ਲੱਗਦਾ ਸੰਡੇ ਨੂੰ, ਐਤਵਾਰ ਨੂੰ ਲੱਗਦਾ ਹੁੰਦਾ, ਉਵੇਂ ਬਿਲਡਰਾਂ ਦਾ ਵੀ ਬਾਜ਼ਾਰ ਸੰਡੇ ਨੂੰ ਲੱਗਦਾ।
ਹੂੰ ਸਹੀ ਆ। ਹਾਂ।
ਸੰਡੇ ਨੂੰ ਛੁੱਟੀਆਂ ਹੁੰਦੀਆਂ ਨੇ, ਜ਼ਿਆਦਾਤਰ ਲੋਕ ਫ੍ਰੀ ਹੁੰਦੇ ਨੇ। ਉਹ ਫਿਰ ਕੋਈ ਜਿਹੜੇ ਬੰਦੇ ਕਿਰਾਏ ਦੇ ਘਰ 'ਤੇ ਰਹਿ ਰਹੇ ਨੇ, ਉਹ ਸੋਚਦੇ ਕਿ ਆਪਣਾ ਘਰ ਬਣਾਈਏ, ਕਿਹੜੇ ਕਿਹੜੇ ਇਲਾਕੇ 'ਚ ਲੈਣਾ ਜੀ, ਕਿੱਥੇ ਲੈਣਾ ਜੀ।
ਹੂੰ ਸਹੀ ਆ।
ਫਿਰ ਉਹ ਫ੍ਰੀ ਲੰਚ ਚੱਲ ਰਹੇ ਹੁੰਦੇ ਨੇ ਬਿਲਡਰਾਂ ਵੱਲੋਂ, ਉੱਥੇ ਉਹ ਜਾ ਕੇ ਇੰਜੋਏ ਕਰਦੇ ਨੇ।
ਹੂੰ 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 ਹੂੰ
ਹੁਣ ਉੱਥੇ ਕੀ ਕੀ ਦੇ ਸਕਦੇ ਨੇ ਉਹਨਾਂ ਨੂੰ? ਸੈਂਪਲ Flat ਦਿਖਾ ਦਿੰਦੇ ਨੇ ਸੈਂਪਲ।
ਹੂੰ ਪਰ ਮੈਜੋਰਟੀ ਆਫ ਟਾਈਮ ਅੱਜ ਕੱਲ੍ਹ ਜਿੱਦਾਂ ਹੁਣ ਹਰ ਇੱਕ ਹੀ ਚਾਹੁੰਦਾ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਵੱਡਿਆਂ ਸ਼ਹਿਰਾਂ 'ਚ ਪੜ੍ਹਨ।
ਹਾਂ ਹਾਂ,
ਬੱਚਿਆਂ ਦੀ ਪੜ੍ਹਾਈ ਖਾਤਰ ਜਿਹੜੇ ਆ, ਸਪੈਸ਼ਲੀ ਜੇ ਗੱਲ ਕਰੀਏ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ, ਉਹ ਵੀ ਫਿਰ ਸ਼ਹਿਰਾਂ 'ਚ ਆਣ ਕੇ ਫਲੈਟਸ ਲੈ ਲੈਂਦੇ ਆ ਕਿ ਅਸੀਂ ਬੱਚਿਆਂ ਦੀ ਪੜ੍ਹਾਈ ਕਰਾਉਣੀ ਆ ਅਤੇ ਬੱਚੇ ਜਿਹੜੇ ਹੈਗੇ ਆ, ਅਸੀਂ ਕਿਤੇ ਪੀਜੀ ਦੇ ਵਿੱਚ ਪਾਉਣ ਦੀ ਬਜਾਏ ਅਸੀਂ ਬੱਚਿਆਂ ਨੂੰ ਹੀ ਉੱਥੇ ਆਪ ਵੀ ਖੁਦ ਸ਼ਿਫਟ ਹੋ ਜਾਈਏ ਅਤੇ ਬੱਚਿਆਂ ਨੂੰ ਵੀ ਸਹੀ ਪੜ੍ਹਾਈ ਦੇ ਸਕੀਏ। ਤੇ ਫॉर ਦੋਸ ਰੀਜ਼ਨ ਇਹ ਜਿਹੜੇ ਪਿੰਡਾਂ ਚੋਂ ਲੋਕ ਜਿਹੜੇ ਆਉਂਦੇ ਆ, ਉਹਨਾਂ ਨੂੰ ਕਈ ਵਾਰ ਇਹਨਾਂ ਚੀਜ਼ਾਂ ਦੀ ਅਵੇਅਰਨੈਸ ਨਹੀਂ ਹੈਗੀ ਕਿ ਅਸੀਂ ਕੀ ਕੀ ਚੀਜ਼ਾਂ ਦੇਖਣੀਆਂ ਆ ਘਰ ਲੈਣ ਤੋਂ ਪਹਿਲਾਂ।
ਨਹੀਂ, ਉਹੀ ਗੱਲ ਹੈ ਨਾ ਕਿ ਬੇਸਿਕਲੀ ਕਾਨੂੰਨ ਹੈਗਾ, ਸਭ ਕੁਝ ਹੈਗਾ, ਬਟ ਉਹਦੇ ਬਾਰੇ ਜਾਗਰਤ ਲੋਕ ਨਹੀਂ ਕਰਨਾ ਚਾਹੁੰਦੇ। ਪਹਿਲੀ ਗੱਲ ਤਾਂ ਇੰਟਰਸਟ ਹੈ ਇਹਦੇ 'ਚ ਬਿਲਡਰਾਂ ਦਾ ਕਿ ਉਹ ਆਪਣੇ ਬਿਜ਼ਨਸ ਨੂੰ ਕਿਉਂ ਖੋਲਣਗੇ?
ਆਫ ਕੋਰਸ, ਉਹਨਾਂ ਨੇ ਤਾਂ ਜਿੱਦਾਂ ਕਹਿੰਦੇ ਹੁੰਦੇ ਆ
ਉਹ ਕਿਉਂ ਦੱਸਣਗੇ ਕਿ ਕਿਹਦੇ ਸ਼ਾਰਟ ਕਮਿੰਗਸ ਕੀ ਨੇ, ਕੀ ਉਹ ਕੱਲ੍ਹ ਨੂੰ ਮੰਗ ਸਕਦੇ ਨੇ, ਕੀ ਚੀਜ਼ਾਂ ਨੇ। ਹੁਣ ਅੱਜ ਜਦ ਲੋਕਾਂ ਨੂੰ ਇਹ ਪਤਾ ਲੱਗ ਜਾਣਗੀਆਂ ਤੇ ਲੋਕ ਕਹਿਣਗੇ ਜੀ, ਨਾਲ ਇੱਕ ਐਕਟ ਦੀ ਕਾਪੀ ਵੀ ਲੈ ਜਾਇਆ ਕਰਨਗੇ ਕਿ ਆਹ ਦੇਖੋ ਜੀ, ਆਹ ਲਿਖਿਆ ਹੋਇਆ ਇਹਦੇ ਵਿੱਚ, ਇਹ ਤੁਹਾਡਾ ਦੇਣਾ ਬਣਦਾ ਹੈ। ਫਿਰ ਅਗਲਾ ਕਿਵੇਂ ਮੁਕਰੂਗਾ?
ਸਹੀ ਆ।
ਸੋ ਦੂਜੀ ਗੱਲ ਹੈ, ਜਦੋਂ ਡਾਕੂਮੈਂਟਡ ਹੋ ਜਾਂਦਾ ਹੈ, ਜਦੋਂ ਸਾਰੀ ਚੀਜ਼ਾਂ, ਹੁਣ ਬੇਸਿਕਲੀ ਕੀ ਹੁੰਦਾ ਹੈ ਕਿ ਜਦੋਂ ਬੰਦਾ ਬੁਕਿੰਗ ਕਰਦਾ ਹੈ, ਉਹਦੀ ਫੋਟੋ ਫੋਟੋ ਖਿੱਚ ਕੇ ਉਹਨੂੰ ਫਟਾਫਟ ਉਹਨੂੰ ਮਠਿਆਈ ਮਠੂਈ ਖਿਲਾਉਂਦੇ ਨੇ ਤੇ ਉਹਨੂੰ ਕਹਿੰਦੇ, ਲਿਆਓ ਜੀ, ਸਾਈਨ ਕਰੋ ਜੀ ਇਹਦੇ। ਹੁਣ Agreement For Sale ਹੈ ਜਿਹੜਾ ਸਾਈਨ ਕਰਨਾ ਹੈ, ਅਗਲਾ ਕੋਈ ਬਾਹਲਾ ਨਹੀਂ ਸੋਚਦਾ ਕਿ ਚਲੋ ਕੀ ਪੜ੍ਹਨਾ ਹੈ, ਉਹੀ ਹੈ, ਲਿਆਓ ਜੀ, ਕਿੱਥੇ ਸਾਈਨ ਕਰਾਉਣਾ ਹੈ, ਘੁੱਗੀ ਮਾਰ ਦੋ ਉਹਦੇ।
ਮਾਰ ਦੋ ਘੁੱਗੀ।
ਜਿਵੇਂ ਬੈਂਕ ਲੋਨ ਹੁੰਦਾ ਹੈ, ਚਲੋ ਜੀ ਆ 15, 14, 20, 25 ਪੰਨੇ ਨੇ ਜਿਨ੍ਹਾਂ ਦੇ, ਉਹ ਨਹੀਂ ਪੜ੍ਹਦਾ ਕੰਡੀਸ਼ਨਾਂ ਕੀ ਲਿਖੀਆਂ ਜਾਂ ਕੀ ਨਹੀਂ ਲਿਖੀਆਂ ਹੈਗੀਆਂ, ਸਾਈਨ ਕਰਕੇ ਪਰੇ ਮਾਰਦਾ। ਸੋ ਮੈਂ ਕਹਿੰਦਾ ਕਿ ਬਿਨਾਂ ਪੜ੍ਹੇ ਕੋਈ ਵੀ ਡਾਕੂਮੈਂਟ ਸਾਈਨ ਨਹੀਂ ਕਰਨਾ ਚਾਹੀਦਾ ਔਰ ਖਾਸ ਕਰਕੇ Agreement For Sale ਤਾਂ ਬੜਾ ਹੀ ਕਰੂਸ਼ਲ ਹੈ ਔਰ ਸਭ ਤੋਂ ਜ਼ਿਆਦਾ ਕਰੂਸ਼ਲ ਉਹਦੇ ਹੈਗਾ ਕਾਰਪੇਟ ਏਰੀਆ। ਹਾਲਾਂਕਿ ਤੁਹਾਡੀ ਜਿਹੜੀ sale ਹੈ, ਜਿਹੜੀ ਡੀਲ ਹੈ ਤੁਹਾਡੀ, ਉਹ ਤੁਹਾਡੀ ਉਹ ਤੇ ਹੋਈ ਹੈ, ਕੀ ਨਾਮ ਹੈ, ਜਿਹੜਾ ਏਰੀਆ ਹੁੰਦਾ ਸੁਪਰ ਏਰੀਆ, ਸੁਪਰ ਏਰੀਆ ਦੇ ਵਿੱਚ ਹੋਈ ਹੈ, ਬਟ ਕਾਰਪੇਟ ਏਰੀਆ ਜ਼ਰੂਰ ਪਤਾ ਹੋਣਾ ਚਾਹੀਦਾ ਤੁਹਾਨੂੰ। ਕਾਰਪੇਟ ਏਰੀਆ ਉਹ ਏਰੀਆ ਹੈ ਜਿਹੜਾ ਤੁਹਾਡੇ Flat ਦੇ ਅੰਦਰ ਅੰਦਰ Usable area.
ਅੰਦਰ ਏਰੀਆ।
Usable ਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਤੁਹਾਡੀਆਂ 4.5 ਇੰਚੀ ਦੀਆਂ ਦੀਵਾਰਾਂ ਵੀ ਨੇ ਤੇ ਉਹ ਵਿੱਚੋਂ ਕੱਢ ਕੇ, ਸ਼ਾਫਟਾਂ ਨੂੰ ਵਿੱਚੋਂ ਕੱਢ ਕੇ, ਤੁਹਾਡੀ ਬਾਲਕਨੀਆਂ ਵਿੱਚੋਂ ਕੱਢ ਕੇ, ਤੁਹਾਡਾ ਜਿਹੜਾ lobby area, lift lobby area ਨੂੰ ਕੱਢ ਕੇ, ਜੇ ਤੁਹਾਡਾ ਕੋਈ ਓਪਨ ਟੈਰੇਸ ਹੈ, ਓਪਨ ਟੈਰੇਸ ਨੂੰ ਬਾਹਰ ਕੱਢ ਕੇ, ਜਿਹੜਾ ਏਰੀਆ ਬਚਦਾ ਉਹ ਕਾਰਪੇਟ ਏਰੀਆ। ਕਾਰਪੇਟ ਏਰੀਆ ਤੇ ਸੁਪਰ ਏਰੀਆ ਜਾਂ ਤੁਹਾਡੇ ਕੋਲ ਦੋਨੋਂ ਹੁੰਦੇ ਨੇ, ਤੁਹਾਨੂੰ ਲੋਡਿੰਗ ਦਾ ਪਤਾ ਲੱਗ ਜਾਂਦਾ ਕਿ ਮੇਰੇ ਤੇ ਲੋਡਿੰਗ ਕਿੰਨੀ ਹੈ। ਲਾਸਟ ਟਾਈਮ ਆਪਾਂ ਲੋਡਿੰਗ ਦੀ ਗੱਲ ਕੀਤੀ ਸੀ ਕਿ ਜਿਹੜੀ 24-25% ਦੀ ਲੋਡਿੰਗ ਜੈਨੂਇਨ ਹੈ, ਚਲੋ ਇੰਨੀ ਕੁ ਤਾਂ ਮੰਨੀ ਜਾ ਸਕਦੀ ਹੈ।
ਇਹ ਜਿਹੜੀ ਤੁਸੀਂ ਲੋਡਿੰਗ ਕਹਿੰਦੇ ਆ, ਇਹ ਵੀ ਥੋੜਾ ਜਿਹਾ ਕਲੀਅਰ ਕਰ ਦਿਓ ਸਾਡੇ ਦੋਸਤਾਂ ਨੂੰ, ਪਤਾ ਲੱਗ ਜਾਣਾ ਕਿ ਇਹਦਾ ਮਤਲਬ ਕੀ ਹੈਗਾ ਆ।
ਦੇਖੋ, ਜਿਹੜਾ ਜਿਹੜਾ ਕਾਮਨ ਏਰੀਆਜ਼ ਨੇ ਨਾ, ਜਿਹੜੀ ਫੈਸਿਲਿਟੀਜ਼ ਆ ਗਈਆਂ, ਜਿਵੇਂ ਤੁਹਾਨੂੰ ਮੈਂ ਸਾਰੀਆਂ ਬੋਲੀਆਂ, ਬਾਲਕਨੀਆਂ ਹੋ ਗਈਆਂ।
ਹੁਣ ਪਿਛਲੇ ਐਪੀਸੋਡ ਵਿੱਚ ਆਹ ਗੱਲ ਕੀਤੀ ਸੀ, ਬਟ ਕਈ ਵਾਰ ਜਿੱਦਾਂ ਹੈਗੇ ਦੋਸਤ ਸਾਡੇ ਮਿਸ ਕਰ ਲੈਂਦੇ ਆ, ਤੇ ਥੋੜਾ ਜਿਹਾ ਇਹਦੇ ਵਿੱਚ ਵੀ ਆਪਾਂ ਮੈਂਸ਼ਨ ਕਰ ਲਈਏ।
ਜਿਵੇਂ ਸਪੋਜ਼ ਕਰ ਲਓ ਹੁਣ ਜਿਹੜਾ ਕਾਰਪੇਟ ਏਰੀਆ ਹੈ, ਉਹਨੂੰ ਬੇਸ ਮੰਨ ਲਓ ਤੁਸੀਂ, ਕਾਰਪੇਟ ਏਰੀਆ ਦਾ ਕਿੰਨੇ ਪ੍ਰਪੋਰਸ਼ਨ, ਕਿੰਨੇ ਪਰਸੈਂਟੇਜ ਮੋਰ ਹੈ ਸੁਪਰ ਏਰੀਆ, ਉਹ ਲੋਡਿੰਗ ਹੈ।
ਮੀਨਸ ਮੈਂ ਦੇਖੋ, ਜਿਵੇਂ ਮੈਂ ਦੇ ਰਿਹਾ ਹੈਗਾ ਤੁਹਾਨੂੰ 55% ਦਾ ਮੈਂ ਤੁਹਾਨੂੰ ਪੈਸੇ ਦੇ ਰਿਹਾ, ਬਟ ਮੈਂ ਪੇ ਕਰ ਰਿਹਾ 100% ਦਾ। ਤੇ ਉਹਦੇ ਵਿੱਚ ਲੋਡਿੰਗ ਕਿੰਨੀ ਹੋਈ? 45%। 45% ਉਹ ਚੀਜ਼ ਹੈ ਜਿਹੜੀ ਸਪੇਸ ਤੁਹਾਨੂੰ ਮਿਲ ਨਹੀਂ ਰਹੀ, ਤੁਹਾਨੂੰ 55% ਮਿਲ ਰਹੀ ਹੈ।
ਮਿਲਣੀ ਨਹੀਂ।
ਹੁਣ ਜੇ ਤੁਹਾਨੂੰ 75% ਸਪੇਸ ਮਿਲ ਰਹੀ ਹੈ, 25% ਉਹ ਪੇ ਕਰ ਰਹੇ ਜਿਹੜੀ ਤੁਹਾਨੂੰ ਸਪੇਸ ਨਹੀਂ ਮਿਲ ਰਹੀ। ਇਹ ਲੋਡਿੰਗ ਕਨਸੈਪਟ ਹੈ।
ਓਕੇ।
ਹੁਣ ਇਹ ਕੈਲਕੂਲੇਸ਼ਨ ਤਾਂ ਚਲੋ ਐਜ਼ ਪਰ ਜਿਵੇਂ ਨੋਰਮਸ ਹੈਗੇ ਜਾਂ ਫਾਰਮੂਲਾ ਹੈਗਾ, ਉਵੇਂ ਹੁੰਦੇ ਨੇ। ਤੇ ਤੁਹਾਨੂੰ ਮੈਂ ਦੱਸਤਾ ਬੇਸਿਕਲੀ ਕਿ ਜਿਹੜੇ ਕਾਮਨ ਏਰੀਆਜ਼ ਨੇ, ਉਹ ਵੀ ਚਾਹੀਦੇ ਨੇ। ਬਿਨਾਂ ਕਾਮਨ ਏਰੀਆਜ਼ ਤੋਂ ਕਿੱਥੇ ਤੁਸੀਂ ਬਿਲਡਿੰਗ ਬਣਾ ਲਓਗੇ?
ਸਹੀ ਆ।
ਉਹ ਵੀ ਚਾਹੀਦੇ ਨੇ, ਲੇਕਿਨ ਲੋਡਿੰਗ, ਉਸ ਲੋਡਿੰਗ ਦੇ ਵਿੱਚ ਹੀ ਬਿਲਡਰ ਦੀ ਕਮਾਈ ਹੈ। ਦੇਖਿਆ ਜਾਏ ਤਾਂ ਉਸ ਲੋਡਿੰਗ ਦੇ ਵਿੱਚ ਹੀ ਹੈ, ਜਿੰਨਾ ਉਹਨੂੰ ਵਧਾ ਲੇਗਾ।
ਹਾਂ ਹਾਂ
ਹੁਣ ਜਦੋਂ ਮੈਟਰੋ ਸਿਟੀਜ਼ ਲਾ ਲਓ ਜਾਂ ਕਲਾਸ ਏ ਸਿਟੀਜ਼ ਨੇ, ਟਾਇਰ 1 ਸਿਟੀਜ਼ ਨੇ ਜਿਹੜੀਆਂ, ਉਹਨਾਂ ਤੇ ਲੋਡਿੰਗ ਉੱਥੇ ਬਹੁਤ ਜ਼ਿਆਦਾ ਹੈ, ਕਿਉਂਕਿ ਇਸ ਤਰ੍ਹਾਂ ਕੰਪੀਟੀਸ਼ਨ ਹੈ, ਸਪੇਸ ਮਹਿੰਗੀ ਹੈ, ਜਗ੍ਹਾ ਮਹਿੰਗੀ ਹੈ ਜਿੱਥੇ ਉਹ
ਹੂੰ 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 ਜਾਂ ਜਿੰਨਾ ਫਿਰ ਫੈਸਿਲਿਟੀਜ਼ ਵਾਸਤੇ ਏਰੀਆ ਛੱਡਣਾ ਆ।
ਹਾਂ, ਜਿੰਨਾ ਤੁਸੀਂ ਉਹਨੂੰ ਹਾਈ ਐਂਡ ਬਣਾਉਂਦੇ ਜਾਓਗੇ, ਜਿੰਨਾ ਉਹੀ ਕਹਿੰਦੇ ਨਾ, ਜਿੰਨਾ ਪਾ ਲਓਗੇ ਉਹਦੇ ਵਿੱਚ ਮਸਾਲਾ ਜ਼ਿਆਦਾ, ਜਿੰਨਾ ਉਹਨੇ ਜਿੰਨੇ ਪੈਸੇ ਲਾ ਦੋਗੇ, ਉਨਾ ਜ਼ਿਆਦਾ ਗੁੜ ਮਿੱਠਾ ਹੈ।
ਯਾ ਹੂੰ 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 ਤੇ ਫਿਰ ਐਂਡ ਆਫ ਦਾ ਡੇ ਕਹਿਣ ਦਾ ਮਤਲਬ ਤਾਂ ਇਹੀ ਹੈਗਾ ਕਿ ਜੇ ਪਾਰਕ ਵਧੀਆ ਜਾਂ ਹੋਰ ਫੈਸਿਲਿਟੀਜ਼ ਹੈਗੀਆਂ ਆ, ਉਹ ਵੀ ਤਾਂ ਫਿਰ ਜਿਹਨਾਂ ਨੇ ਘਰ ਖਰੀਦਿਆ ਉਹਨਾਂ ਨੇ ਯੂਜ਼ ਕਰਨਾ ਹੈ ਨਾ।
ਹਾਂ, ਕਿਤੇ ਨਾ ਕਿਤੇ ਤਾਂ ਪੈਣਾ ਹੀ ਹੈ ਖਰਚਾ ਉਹਨਾਂ ਦਾ।
ਹਾਂਜੀ, ਤੇ ਖਰਚਾ ਤਾਂ ਪਊਗਾ ਹੀ ਨਾ।
ਜੇ ਕਲੱਬ ਹਾਊਸ ਦੇਣਾ ਹਾਈ ਐਂਡ ਤੁਸੀਂ ਉਹ ਦੇ ਰਹੇ ਹੋ, ਕਿਤੇ ਨਾ ਕਿਤੇ ਤਾਂ ਫਿਰ ਸਾਰਾ ਦਾ ਸਾਰਾ ਪ੍ਰੋਪੋਰਸ਼ਨੇਟ ਹੋ ਕੇ ਸਾਰਾ ਦਾ ਸਾਰਾ।
ਹਾਂਜੀ। ਤੇ ਬੱਚਿਆਂ ਵਾਸਤੇ ਪਲੇ ਏਰੀਆਸ ਹੈਗੇ ਆ। ਹਾਂਜੀ।
ਹੁਣ ਡੌਗਸ ਦਾ ਪਾਰਕ ਮੰਗਦੇ ਨੇ ਲੋਕ, ਪੈਟ ਪਾਰਕ ਦਿਓ ਜੀ ਸਾਨੂੰ, ਜੋਗਿੰਗ ਪਾਰਕ ਦਿਓ ਜੀ ਸਾਨੂੰ, ਪੈਬਲ ਪਾਰਕ ਦਿਓ।
ਸਹੀ ਆ। ਹਾਂ ਹਾਂ ਹੂੰ ਹੂੰ ਹੂੰ
ਫਿਰ ਅਸੀਂ ਉਹ ਆਪਣਾ ਐਂਡ ਨੰਬਰ ਆਫ ਥਿੰਗਸ ਹੈ ਜਿਹੜੀਆਂ ਗਜ਼ੀਬੋਜ਼ ਬਣਾ ਕੇ ਦਿਓ, ਉਹਦੇ ਵਿੱਚ ਬੜੇ ਵਧੀਆ ਵਧੀਆ ਕਨਸੈਪਟ ਪਏ ਨੇ, ਪਰ ਹਰ ਪੈਸੇ ਦੇ ਵਿੱਚ ਇੱਕ ਪੈਸਾ ਇਨਵੋਲਵਡ ਹੈ, ਖਰਚਾ ਤਾਂ ਹੈਗਾ ਹੀ।
ਹੂੰ ਹੂੰ ਜਾਂ ਫਿਰ ਉਹ ਹੂੰ ਹੂੰ ਤੇ ਉਹ ਤਾਂ ਫਿਰ ਹੂੰ ਹੂੰ ਸਹੀ ਆ।
ਹੁਣ ਕਿਸੇ ਨੂੰ ਤਾਂ ਬੇਅਰ ਕਰਨਾ ਪਏਗਾ, ਬਿਲਡਰ ਆਪਣੀ ਜੇਬ ਚੋਂ ਤਾਂ ਪਾਏਗਾ ਨਹੀਂ, ਉਹ ਇਵੈਂਚੁਅਲੀ ਉਹ ਕੰਜ਼ਿਊਮਰ ਤੋਂ ਹੀ ਲੈਵੀ ਕਰੇਗਾ ਜਾ ਕੇ।
ਹੂੰ ਹੂੰ
ਫਿਰ ਟੈਕਸਿਸ ਨੇ, ਜੇ ਹੁਣ 50 ਲੱਖ ਤੋਂ ਉੱਪਰ ਦੀ ਪ੍ਰਾਪਰਟੀ ਹੈ, ਉਹਦਾ TDS ਕੱਟਿਆ ਜਾਂਦਾ।
ਹੂੰ ਓਕੇ।
ਫਿਰ TDS ਕੱਟ ਕੇ ਫਿਰ ਜੋ ਵੀ ਉਹਦਾ ਬਣਦਾ ਹੈਗਾ। ਸੋ ਇਹ ਸਾਰੀ ਚੀਜ਼ਾਂ ਨੇ ਜਿਹੜੀਆਂ ਕਿ ਬਹੁਤ ਧਿਆਨ ਦੇਣ ਦੀ ਲੋੜ ਹੈ। ਆਪਣਾ ਮੁੱਦਾ ਇਹੀ ਹੈ ਕਿ Agreement For Sale ਹੈ, ਇਹਨੂੰ ਇੱਕ ਕਾਗਜ਼ ਨਾ ਸਮਝਿਆ ਜਾਏ।
ਹੂੰ
ਇਹ ਤੁਹਾਡਾ ਸਭ ਤੋਂ ਜ਼ਰੂਰੀ ਡਾਕੂਮੈਂਟ ਹੈ, ਜਿਸ ਦੇ ਬੇਸ ਦੇ ਉੱਪਰ ਕੱਲ੍ਹ ਨੂੰ ਤੁਹਾਨੂੰ ਕੋਈ ਪਰੇਸ਼ਾਨੀ ਹੋਈ, ਰੇਰਾ ਦੇ ਵਿੱਚ ਤੁਸੀਂ ਜਾਣਾ ਹੈ ਜਾਂ ਲਿਟੀਗੇਸ਼ਨ 'ਚ ਪੈਣਾ ਹੈ, ਉਦੋਂ ਤੁਹਾਨੂੰ ਇਹ ਨਹੀਂ ਕੰਮ ਆਉਣਾ।
ਹੂੰ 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 ਹੂੰ
ਤੇ ਇਹਨੂੰ ਹੀ ਤੁਸੀਂ ਜੇ ਅਣਗਹਿਲੀ ਨਾਲ ਸਾਈਨ ਕਰੋਗੇ ਜਾਂ ਅਣਗਹਿਲੀ ਨਾਲ ਲੈ ਲਓਗੇ, ਜਲਦੀ ਜਲਦੀ 'ਚ ਕਰ ਲਓਗੇ, ਫਿਰ ਤੁਸੀਂ ਕੱਲ੍ਹ ਨੂੰ ਪ੍ਰੋਬਲਮ 'ਚ ਜਾਓਗੇ।
ਹੂੰ
ਕੱਲ੍ਹ ਨੂੰ ਲਕੂਨਾਸ ਬਚੇ ਹੋਣਗੇ ਉਹਦੇ ਵਿੱਚ, ਸ਼ਾਰਟ ਕਮੀ।
ਹੂੰ।
ਬਿਲਡਰ ਤਾਂ ਹਮੇਸ਼ਾ ਚਾਹੇਗਾ ਉਹ ਚੀਜ਼ਾਂ ਨਾ ਕਲੀਅਰ ਹੋਣ, ਕੁਛ ਨਾ ਕੁਛ ਉਹ ਹਮੇਸ਼ਾ ਛੱਡ ਕੇ ਜਾਏਗਾ।
ਸਹੀ ਆ। ਹੂੰ ਹੂੰ
ਉਹਨਾਂ ਦੀ ਟੈਂਡੈਂਸੀ ਇਹੀ ਹੋਏਗੀ ਕਿ ਸਾਈਨ ਕਰ ਲਓ, ਨਹੀਂ ਜੀ ਆਪਣੇ ਘਰ ਦੇ ਬੰਦੇ ਆ ਅਸੀਂ ਤੁਹਾਡੇ, ਅਸੀਂ ਤਾਂ ਉਹ ਹੈ, ਅਸੀਂ ਇਹ ਹੈ।
ਹੂੰ ਹੂੰ ਹੂੰ
ਪਰ ਜਿਹੜਾ ਚੀਜ਼ ਲਿਖਤ 'ਚ ਆ ਗਈ, ਉਹ ਲਿਖਤ 'ਚ ਆ ਗਈ।
ਹੂੰ
ਉਸ ਤੋਂ ਫਿਰ ਨਾ ਤਾਂ ਉਹ ਜਵਾਬ ਦੇ ਸਕਦਾ, ਨਾ ਕੋਈ ਹੋਰ ਦੇ ਸਕਦਾ।
ਹੂੰ
ਆਪਣੇ ਆਪ ਨੂੰ ਸੇਫ ਕਰਕੇ ਚੱਲੋ।
ਹੂੰ ਤੇ ਦੋਸਤੋ, ਉਮੀਦ ਕਰਦੇ ਹਾਂ ਅੱਜ ਦਾ ਐਪੀਸੋਡ ਜਿਹੜਾ ਹੈਗਾ ਪਸੰਦ ਆਇਆ ਹੋਊਗਾ। ਸੰਧੂ ਸਾਹਿਬ ਨੇ ਜੋ ਇਨਫੋਰਮੇਸ਼ਨ ਦਿੱਤੀ ਹੈਗੀ ਆ, ਤੁਹਾਡੇ ਲਈ ਬਹੁਤ ਹੀ ਵੈਲਿਊਬਲ ਤੇ ਵਧੀਆ ਹੋਊਗੀ। ਘਰ ਖਰੀਦਣ ਤੋਂ ਪਹਿਲਾਂ ਕੀ ਕੀ ਜਿਹੜੇ ਸਾਈਨ ਕਰਨ ਤੋਂ ਪਹਿਲਾਂ ਕੀ ਕੀ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ, ਸੰਧੂ ਸਾਹਿਬ ਨੇ ਬਹੁਤ ਹੀ ਵਧੀਆ ਸੁਚੱਜੇ ਜਿਹੇ ਸਿੰਪਲ ਵੇ ਦੇ ਨਾਲ ਤੁਹਾਡੇ ਸਾਹਮਣੇ ਗੱਲਾਂ ਰੱਖੀਆਂ ਆ। ਤਾਂ ਉਮੀਦ ਕਰਦੇ ਹਾਂ ਕਿ ਜਦੋਂ ਘਰ ਤੁਸੀਂ ਖਰੀਦਣਾ ਹੋਊਗਾ ਤੇ ਜਦੋਂ ਘੁੱਗੀ ਬਾਹਣੀ ਆ ਨਾ, ਉਸ ਤੋਂ ਪਹਿਲਾਂ ਸੰਧੂ ਸਾਹਿਬ ਇਹ ਚੀਜ਼ਾਂ ਉਮੀਦ ਕਰਦੇ ਹਾਂ ਕਿ ਸਾਡੇ ਦੋਸਤ ਜ਼ਰੂਰ ਉਹ ਚੈੱਕ ਲਿਸਟ ਜਿਹੜੀ ਬਣਾ ਕੇ ਜਾਣਗੇ ਤਾਂ ਟਿਕ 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 ਕਰੀ ਜਾਣਗੇ।
ਜਿਵੇਂ ਮੈਂ ਦੱਸਿਆ ਕਿ ਉਹ ਬਿਨਾਂ ਭਰੇ ਹੋਏ ਕਾਲਮਾਂ ਤੋਂ ਸਾਈਨ ਨਹੀਂ ਕਰਨੇ, ਕਾਰਪੇਟ ਏਰੀਆ ਵਿੱਚ ਦੇਖਣਾ ਹੈ ਤੇ ਜਿਹੜਾ ਪ੍ਰੀ ਬੁਕਿੰਗ ਅਮਾਉਂਟ ਹੈ, ਉਹ 10% ਤੋਂ ਜ਼ਿਆਦਾ ਨਹੀਂ ਦੇਣਾ।
ਸਾਈਨ ਨਹੀਂ ਕਰਨੇ ਚਾਹੀਦੇ। ਹੂੰ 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 ਨਹੀਂ ਦੇਣਾ।
ਹਾਂ,
ਤੇ ਹਾਂਜੀ ਦੋਸਤੋ, ਨੈਕਸਟ ਹਫਤੇ ਅਸੀਂ ਤੁਹਾਡੇ ਨਾਲ ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ। ਤੇ ਹਾਂਜੀ ਸੰਧੂ ਸਾਹਿਬ, ਨਵਾਂ ਐਪੀਸੋਡ ਵਿੱਚ ਆਪਾਂ ਕੀ ਲੈ ਕੇ ਆ ਰਹੇ ਹਾਂ ਦੋਸਤਾਂ ਦੇ ਨਾਲ?
ਕਨਵੇਂਸ ਡੀਡ ਤੇ Possession, ਆਪਾਂ ਉਹਨਾਂ ਨੂੰ Possession, ਕਬਜ਼ਾ ਦੇਣਾ, ਮੀਨਸ ਉਹਨਾਂ ਨੂੰ ਘਰ ਅਲਾਟ ਦੇਣਾ।
ਕਬਜ਼ਾ ਦਿਵਾਉਣਾ ਆ।
ਹਾਂ,
ਤੇ ਹਾਂਜੀ ਦੋਸਤੋ, ਕਬਜ਼ਾ ਦਿਵਾਉਣ ਲਈ ਅਸੀਂ ਨੈਕਸਟ ਐਪੀਸੋਡ ਦੇ ਵਿੱਚ ਆ ਰਹੇ ਹਾਂ ਤੇ ਤੁਹਾਨੂੰ ਚਾਬੀਆਂ ਫੜਾਉਣ ਵਾਸਤੇ ਆ ਰਹੇ ਹਾਂ। ਤੇ ਤਦ ਤੱਕ ਤੁਸੀਂ ਕੀ ਕਰਨਾ ਆ?
ਜ਼ਰਾ Bach Ke.
Zara Bach Ke.